ਭਾਈ amrik singh ajnala ਦਾ Harjinder Singh Majhi ਤੇ ਵੱਡਾ ਇਲਜ਼ਾਮ। ਮਾਝੀ ਦੇ ਦੀਵਾਨ ਤੋਂ ਬੱਝਾ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਦਾ ਮੁੱਢ। ਦੀਵਾਨ ਦੇ ਵਿੱਚ ਡੇਰੇ ਦੇ ਧਾਰਮਿਕ ਚਿੰਨ੍ਹ ਦਾ ਹੋਇਆ ਨਿਰਾਦਰ, ਬਦਲੇ 'ਚ ਡੇਰਾ ਪ੍ਰੇਮੀਆਂ ਨੇ ਕੀਤੀ beadbi. ਚੋਣ ਸਿਆਸਤ ਦੇ ਵਿੱਚ ਸੁਖਰਾਜ ਸਿੰਘ ਦੀ ਐਂਟਰੀ, ਗਿੱਦੜਬਾਹਾ ਤੋਂ ਜ਼ਿਮਨੀ ਚੋਣ ਲੜਨ ਦਾ ਕੀਤਾ ਐਲਾਨ। ਦੋ ਹਜ਼ਾਰ ਪੰਦਰਾਂ ਦੇ ਬਹਿਬਲ ਕਲਾਂ ਗੋਲੀकांਡ ਦੇ ਵਿੱਚ ਗਈ ਸੀ ਸੁਖਰਾਜ ਦੇ ਪਿਤਾ ਕ੍ਰਿਸ਼ਨ ਭਗਵਾਨ ਸਿੰਘ ਦੀ ਜਾਨ। ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਮੇਲਾ ਗਰਾਊਂਡ ਦੇ ਵਿੱਚ ਕਿਸਾਨਾਂ ਦਾ ਮੋਰਚਾ ਸ਼ੁਰੂ, ਪੰਜ ਸਤੰਬਰ ਤੱਕ ਲਗਾਉਣਗੇ ਮੋਰਚਾ, ਭਲਕੇ ਵਿਧਾਨ ਸਭਾ ਵਾਲੇ ਪਾਸੇ ਕਰਨਗੇ ਕੂਚ। ਕੰਗਨਾ ਦੀ ਫਿਲਮ ਐਮਰਜੈਂਸੀ ਨੂੰ ਲੈ ਕੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ, ਬੋਲੇ ਐਸਜੀਪੀਸੀ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਰਿਲੀਜ਼ ਹੋਣ ਦਿਆਂਗੇ ਫਿਲਮ। ਕਿਹਾ ਕੰਗਨਾ ਦੇ ਬਿਆਨਾਂ ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ। ਬਿਆਸ ਦਰਿਆ ਦੇ ਵਿੱਚ ਡੁੱਬੇ ਚਾਰ ਨੌਜਵਾਨ, ਗੋਤਾਖੋਰਾਂ ਦੇ ਵੱਲੋਂ ਕੀਤੀ ਜਾ ਰਹੀ ਭਾਲ। ਜਲੰਧਰ ਤੋਂ ਮੂਰਤੀ ਵਿਸਰਜਨ ਕਰਨ ਗਏ ਸਨ ਬਿਆਸ, ਨਹਾਉਂਦੇ ਸਮੇਂ ਵਾਪਰਿਆ ਹਾਦਸਾ। ਚੰਡੀਗੜ੍ਹ ਦੇ ਸੈਕਟਰ ਛਪੰਜਾ ਦੇ ਘਰ ਦੇ ਉੱਤੇ ਤਾਬੜਤੋੜ ਫਾਇਰਿੰਗ, ਕੁਝ ਲੋਕਾਂ ਨੇ ਘਰ ਦੇ ਅੰਦਰ ਵੜ ਕੇ ਚਲਾਈਆਂ ਗੋਲੀਆਂ, ਘਟਨਾ ਦੇ ਵਿੱਚ ਵਾਲ-ਵਾਲ ਬਚਿਆ ਪਰਿਵਾਰ। ਜਲੰਧਰ ਦੇ ਆਦਮਪੁਰ ਦੇ ਵਿੱਚ ਟਲਿਆ ਵੱਡਾ ਟ੍ਰੇਨ ਹਾਦਸਾ, ਲਾਈਨਾਂ ਨੇੜੇ ਖੜੀ ਟਰਾਲੀ ਦੇ ਨਾਲ ਟਕਰਾਈ ਟ੍ਰੇਨ, ਇੱਕ ਡੱਬੇ ਨੂੰ ਪਹੁੰਚਿਆ ਨੁਕਸਾਨ, ਜਾਨੀ ਨੁਕਸਾਨ ਤੋਂ ਰਿਹਾ ਬਚਾ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਹਾਜ਼ਰ ਹਾਂ ਇਸ ਖਾਸ ਪੇਸ਼ਕਸ਼ ਦੇ ਨਾਲ। ਅਸੀਂ ਜ਼ਿਕਰ ਕਰਾਂਗੇ ਇਸ ਪੇਸ਼ਕਸ਼ ਦੇ ਵਿੱਚ ਉਸ ਕਾਂਡ ਦੀ ਜਿਸ ਨੂੰ ਕਿਹਾ ਜਾਂਦਾ ਹੈ ਕਿ ਜਿੱਥੋਂ beadbi ਦਾ ਪੂਰਾ ਘਟਨਾਕ੍ਰਮ ਸ਼ੁਰੂ ਹੁੰਦਾ ਹੈ। ਅੱਜ ਇਹ ਜ਼ਿਕਰ ਇਸ ਕਰਕੇ ਲਾਕੇਟ ਕਾਂਡ ਦਾ ਇਸ ਕਰਕੇ ਜ਼ਿਕਰ ਅੱਜ ਕਰ ਰਹੇ ਹਾਂ ਕਿਉਂਕਿ amrik singh ajnala ਨੇ ਪੰਥਕ ਆਗੂ, ਉਹਨਾਂ ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ। ਉਹਨਾਂ ਦੇ ਬਿਆਨ ਨੇ ਇਸ ਪੂਰੇ ਮਾਮਲੇ 'ਚ ਇੱਕ ਨਵੀਂ ਚਰਚਾ ਨੂੰ ਜਨਮ ਦਿੱਤਾ ਹੈ, ਇੱਕ ਨਵਾਂ ਐਂਗਲ ਲਿਆ ਕੇ ਸਾਹਮਣੇ ਰੱਖ ਦਿੱਤਾ ਹੈ ਕਿ ਵਾਕਈ ਜੇਕਰ ਲਾਕੇਟ ਕਾਂਡ ਨਾ ਹੁੰਦਾ ਤਾਂ beadbi ਵਾਲਾ ਘਟਨਾਕ੍ਰਮ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾ ਵਾਪਰਦਾ, ਕਿ ਵਾਕਈ ਉਸ ਤੋਂ ਬਾਅਦ ਜਿਹੜਾ ਗੋਲੀकांਡ ਹੋਇਆ ਨਾ ਹੁੰਦਾ, ਜਿਹੜੇ ਦੋ ਲੋਕਾਂ ਦੀ ਜਾਨ ਚਲੀ ਗਈ ਬਹਿਬਲ ਕਲਾਂ ਦੇ ਵਿੱਚੋਂ ਨਾ ਜਾਂਦੀ। ਇਹ ਗੱਲ ਅੱਜ ਇਸ ਕਰਕੇ ਉੱਠ ਰਹੀ ਹੈ ਕਿਉਂਕਿ amrik singh ajnala ਕਹਿ ਰਹੇ ਨੇ, ਕੋਟਕਪੂਰਾ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਸੀ ਉਸ ਦੌਰਾਨ ਅਜਨਾਲਾ ਨੇ ਸਟੇਟਮੈਂਟ ਦਿੱਤੀ ਤੇ ਕਿਹਾ ਕਿ ਜਿਸ ਤਰੀਕੇ ਨਾਲ ਉੱਥੇ ਨਿਰਾਦਰ ਕੀਤਾ ਗਿਆ ਜਿਹੜੇ ਧਾਰਮਿਕ ਚਿੰਨ੍ਹ ਨੇ ਡੇਰੇ ਦੇ, ਉਸ ਤੋਂ ਬਾਅਦ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ beadbi ਦਾ ਮੁੱਢ ਬੱਝਿਆ ਹੈ। ਤਾਂ ਅੱਜ ਸਵਾਲ ਬਹੁਤ ਸਾਰੇ ਨੇ। ਦੇਖੋ, ਸਭ ਦੇ ਜ਼ਿਹਨ ਦੇ ਵਿੱਚ ਇੱਕ ਇਹ ਵੀ ਸਵਾਲ ਹੈ ਕਿ ਧਰਮ ਪ੍ਰਚਾਰ ਕਰਨਾ ਕਿ ਨਹੀਂ ਠੀਕ, ਧਰਮ ਪ੍ਰਚਾਰ ਜੇ ਕੀਤਾ ਜਾ ਰਿਹਾ ਤਾਂ ਉਸ ਦੇ ਉੱਤੇ ਕਿੰਤੂ ਪਰੰਤੂ ਕਿਉਂ ਹੈ, ਕਿਉਂਕਿ ਮਾਝੀ ਤਾਂ ਧਰਮ ਪ੍ਰਚਾਰ ਕਰ ਰਹੇ ਸੀ। ਤੇ ਹੁਣ ਸਵਾਲ ਇਹ ਵੀ ਹੈ ਕਿ ਲਾਕੇਟ ਉਤਾਰ ਕੇ ਸੁੱਟਣ ਨੂੰ ਲੈ ਕੇ ਜੋ ਬਿਆਨ ਜਾਂ ਜੋ ਚਰਚਾਵਾਂ ਛਿੜੀਆਂ ਜਾਂ ਜਾਣਕਾਰੀ ਸਾਹਮਣੇ ਆਈ, ਕਿ ਮਾਝੀ ਦੇ ਬਿਆਨਾਂ ਤੋਂ ਪ੍ਰਵੋਕ ਹੋ ਗਏ ਲੋਕ, ਇਸ ਕਰਕੇ ਲਾਕੇਟ ਉਤਾਰ ਕੇ ਸੁੱਟ ਦਿੱਤੇ ਗਏ। ਅੱਜ ਇਸ ਦੇ ਉੱਤੇ ਗੱਲਬਾਤ ਕਰਾਂਗੇ। ਮੈਂ ਸ਼ੁਰੂਆਤ ਕਰਦਾ, ਮਹਿਮਾਨ ਸਾਡੇ ਨਾਲ ਜੁੜਨਗੇ ਕੁਝ ਹੀ ਪਲਾਂ ਦੇ ਵਿੱਚ, ਪਰ ਪਹਿਲਾਂ ਇੱਕ ਰਿਪੋਰਟ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਝ ਕਿਹਾ ਗਿਆ amrik singh ajnala ਦੇ ਵੱਲੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ beadbi ਦੇ ਮਾਮਲੇ ਦੇ ਵਿੱਚ। ਹੁਣ ਸਵਾਲ ਇਹੀ ਹੈ ਕਿ ਵਾਕਈ ਹੀ ਉੱਥੋਂ ਪੂਰਾ ਘਟਨਾਕ੍ਰਮ ਸ਼ੁਰੂ ਹੋਇਆ? ਜੇ ਲਾਕੇਟ ਕਾਂਡ ਨਾ ਹੁੰਦਾ ਤਾਂ beadbi ਦੀਆਂ ਘਟਨਾਵਾਂ ਨਾ ਵਾਪਰਦੀਆਂ, ਬੁਰਜ ਜਵਾਹਰ ਸਿੰਘ ਵਾਲਾ ਤੋਂ ਪਾਵਨ ਗ੍ਰੰਥ ਨੂੰ ਚੋਰੀ ਨਾ ਕੀਤਾ ਜਾਂਦਾ, ਬਰਗਾੜੀ ਦੇ ਵਿੱਚ ਅੰਗ ਨਾ ਖਿਲਾਰੇ ਜਾਂਦੇ, ਬਰਗਾੜੀ ਬਹਿਬਲ ਕਲਾਂ ਦੇ ਵਿੱਚ ਪੋਸਟਰ ਨਾ ਲੱਗਦੇ, ਕੋਟਕਪੁਰਾ 'ਚ ਫਿਰ ਧਰਨਾ ਨਾ ਲੱਗਦਾ, ਕਿਸੇ ਸਿੰਘ ਦੀ ਮੌਤ ਨਾ ਹੁੰਦੀ, ਕਿ ਇਹ ਸਾਰਾ ਕੁਝ ਉਸ ਲਾਕੇਟ ਕਾਂਡ ਦੀ ਵਜ੍ਹਾ ਦੇ ਨਾਲ ਹੋ ਗਿਆ? ਇੱਕ ਵੱਡਾ ਸਵਾਲ ਜ਼ਰੂਰ ਹੈ। ਪਰ ਦੇਖੋ, ਡੇਰੇ ਦੇ ਨਾਲ ਜਿਹੜਾ ਵਿਵਾਦ ਹੈ ਸਿੱਖ ਭਾਈਚਾਰੇ ਦਾ ਦੋ ਹਜ਼ਾਰ ਸੱਤ ਤੋਂ ਚੱਲਿਆ ਆ ਰਿਹਾ। ਦੋ ਹਜ਼ਾਰ ਸੱਤ ਦੇ ਵਿੱਚ ਸਮਾਗ ਰਚਨ ਦੇ ਇਲਜ਼ਾਮ ਲੱਗੇ ਸੀ ਡੇਰਾ ਮੁਖੀ ਦੇ ਉੱਤੇ ਗੁਰੂ ਸਾਹਿਬ ਦਾ, ਤੇ ਉਸ ਤੋਂ ਬਾਅਦ ਤੋਂ ਹੀ ਜਥੇਦਾਰ ਸਾਹਿਬ ਦੇ ਵੱਲੋਂ, ਅਕਾਲ ਤਖਤ ਦੇ ਵੱਲੋਂ ਬਾਈਕਾਟ ਦਾ ਐਲਾਨ ਕੀਤਾ ਗਿਆ ਤੇ ਵਿਵਾਦ ਤਾਂ ਪੁਰਾਣਾ ਸੀ, ਪਰ ਦੋ ਹਜ਼ਾਰ ਪੰਦਰਾਂ ਤੱਕ ਪਹੁੰਚਦੇ ਪਹੁੰਚਦੇ ਉਸ ਵਿਵਾਦ ਨੇ ਅਜਿਹਾ ਰੂਪ ਲਿਆ ਕਿ ਜੋ ਇਲਜ਼ਾਮ ਲੱਗਦੇ ਨੇ ਕਿ beadbi ਦਾ ਘਟਨਾਕ੍ਰਮ ਵੀ ਹੋ ਗਿਆ। ਖੈਰ, ਇਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਸਮੇਂ Harjinder Singh Majhi ਜੁੜ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ amrik singh ajnala ਦੀ ਸਟੇਟਮੈਂਟ ਨੂੰ ਉਹ ਕਿਸ ਤਰੀਕੇ ਨਾਲ ਦੇਖ ਰਹੇ ਨੇ। ਮਾਝੀ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab ਦੇ ਉੱਤੇ। ਉਮੀਦ ਹੈ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਤੁਹਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ।
ਮਾਝੀ, ਸ਼ੁਰੂਆਤ ਇੱਥੋਂ, ਕਹਿੰਦੇ ਜੇ ਲਾਕੇਟ ਕਾਂਡ ਨਾ ਹੁੰਦਾ ਤਾਂ ਫਿਰ beadbi ਨਾ ਹੁੰਦੀ।
ਜੀ ਮੈਂ ਗੌਰਵ ਜੀ, ਅੱਜ ਜੋ amrik singh ajnala ਜੀ ਕਹਿ ਰਹੇ ਨੇ ਕਿ ਲੋਕਟਾਂ ਦੀ ਉੱਥੇ beadbi ਹੋ ਗਈ
ਜੀ,
ਉਹਨਾਂ ਨੇ ਸਿੱਧੇ ਲਫ਼ਜ਼ਾਂ 'ਚ ਕਹਿ ਦਿੱਤਾ ਕਿ ਦੋਸ਼ੀ ਹੋਈ, ਮਤਲਬ ਇਹ beadbi ਦਾ ਜਿਹੜਾ ਮੁੱਢ Harjinder Singh Majhi ਨੇ ਬੰਨਤਾ।
ਹੂੰ
ਇਹ ਕੋਈ ਨਵੀਂ ਗੱਲ ਨਹੀਂ ਕਰ ਰਹੇ, ਇਹੀ ਗੱਲ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਹਿ ਰਹੇ ਸੀ ਜਦੋਂ ਬੇਕਸੂਰ ਸਿੱਖ ਨੌਜਵਾਨਾਂ ਨੂੰ ਟਾਰਗੇਟ ਕੀਤਾ ਗਿਆ ਸੀਗਾ ਪੰਜ ਵਾਲਿਆਂ ਨੂੰ।
ਹੂੰ
ਇਹ ਤਾਂ ਪੂਰੀ ਪਲੈਨਿੰਗ ਹੈ ਕਿ ਸਿੱਖਾਂ ਨੂੰ ਦੋਸ਼ੀ ਬਣਾਓ beadbi ਦੇ।
ਹੂੰ
ਸਾਜ਼ਿਸ਼ਾਂ ਪੰਦਰਾਂ ਚ ਰਚੀਆਂ ਗਈਆਂ। ਉਸ ਤੋਂ ਬਾਅਦ ਗੌਰਵ ਜੀ, ਮੈਂ ਤੁਹਾਡੇ ਧਿਆਨ ਚ ਲਿਆਉਣਾ, ਤੁਹਾਨੂੰ ਯਾਦ ਹੀ ਹੈ ਬੀਬੀ ਜਗੀਰ ਕੌਰ ਨੇ ਵੀ ਕਹਿਤਾ ਸੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੇ ਜਦੋਂ ਪ੍ਰਧਾਨ ਸੀ ਸ਼੍ਰੋਮਣੀ ਕਮੇਟੀ ਦੇ ਕਿ ਮਾਝੀ ਉਹੀ ਬੇਅਦਬੀਆਂ ਕਰਾਉਣ ਵਾਲੇ ਨੇ ਜਿਹੜੇ ਧਰਨਾ ਦਿੰਦੇ ਸੀਗੇ।
ਜੀ ਹੂੰ
ਤਾਂ ਉਹੀ ਗੱਲ ਨੂੰ ਅੱਜ ਉਸ ਵਕਤ ਜਦੋਂ ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖਾਂ ਦੀਆਂ ਨਿਗਾਹਾਂ ਇਸ ਗੱਲ ਤੇ ਨੇ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੁਖਬੀਰ ਬਾਦਲ ਨੂੰ ਸੇਵਾ ਸਜ਼ਾ ਕੀ ਲਾਊਗਾ, ਇਸ ਸਮੇਂ ਦੇ ਉੱਤੇ ਉਹੀ ਭਾਈ amrik singh ajnala ਜਿਹੜੇ ਮੈਨੂੰ ਕਈ beadbi ਦੇ ਜਦੋਂ ਇਸ਼ੂ ਹੁੰਦੇ ਨੇ ਮਿਲਦੇ ਆ ਅਕਸਰ, ਅੱਜ ਇਸ ਸਮੇਂ ਤੇ ਉਹ ਕਹਿ ਰਹੇ ਹੈ ਕਿ beadbi ਦਾ ਦੋਸ਼ ਹੀ ਉਹਨਾਂ ਤੇ ਹੈ ਜੀ, beadbi ਤਾਂ ਮਾਝੀ ਨੇ ਕਰਵਾਤੀ।
ਹੂੰ
ਤਾਂ ਇਸ ਕਿਸਮ ਦਾ ਇਹ ਕੋਈ ਨਵਾਂ ਨਹੀਂ, ਇਹਨਾਂ ਨੇ ਪਹਿਲਾਂ ਵੀ ਬਹੁਤ ਸਾਜ਼ਿਸ਼ਾਂ ਰਚੀਆਂ ਨੇ ਸਰਕਾਰ ਨੇ।
ਠੀਕ ਹੈ, ਮੈਂ ਚਲੋ ਉਸ ਪੁਆਇੰਟ ਦੇ ਉੱਤੇ ਆਉਣਾ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਵਾਂ ਕਿ ਇੱਕ ਤੁਸੀਂ ਸਟੇਟਮੈਂਟ ਇਸ ਸਮੇਂ ਗ੍ਰਾਫਿਕਸ ਦੇ ਜ਼ਰੀਏ ਦੇਖ ਰਹੇ ਹੋ, ਪੜ੍ਹ ਸਕਦੇ ਹੋ ਤੁਸੀਂ। ਦਰਅਸਲ ਇਹ ਪ੍ਰਦੀਪ ਕਲੇਰ ਦੇ ਬਿਆਨ ਨੇ ਇੱਕ ਸੌ ਚੌਂਹਠ ਦੇ ਤਹਿਤ ਅਦਾਲਤ ਦੇ ਵਿੱਚ beadbi ਮਾਮਲੇ 'ਚ ਜੋ ਉਸ ਦੇ ਵੱਲੋਂ ਦਿੱਤੇ ਗਏ ਨੇ। ਇਹਨਾਂ ਬਿਆਨਾਂ ਨੂੰ ਤੁਸੀਂ ਧਿਆਨ ਨਾਲ ਪੜ੍ਹਦੇ ਰਹੋ ਕਿਉਂਕਿ ਇਸ ਦੇ ਵਿੱਚ ਜ਼ਿਕਰ ਹੈ ਲਾਕੇਟ ਕਾਂਡ ਦਾ। ਪ੍ਰਦੀਪ ਕਲੇਰ ਆਪਣੇ ਇੱਕ ਸੌ ਚੌਂਹਠ ਦੇ ਬਿਆਨਾਂ ਦੇ ਵਿੱਚ ਕਹਿੰਦਾ ਹੈ ਕਿ ਜੇਕਰ ਲਾਕੇਟ ਕਾਂਡ ਜਿਸ ਤਰੀਕੇ ਨਾਲ ਹੋਇਆ ਉਸ ਤੋਂ ਬਾਅਦ ਡੇਰੇ ਤੱਕ ਉਹ ਗੱਲ ਪਹੁੰਚਦੀ ਹੈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਬੈਠੇ ਫਿਰ ਕੀ ਕਰਦੇ ਹੋ, ਜੇ ਉਹਨਾਂ ਨੇ ਸਾਡੇ ਲਾਕੇਟ ਦਾ ਇਸ ਤਰੀਕੇ ਨਾਲ ਨਿਰਾਦਰ ਕੀਤਾ ਤਾਂ ਤੁਸੀਂ ਕੁਝ ਕਿਉਂ ਨਹੀਂ ਕਰਦੇ। ਬੇਸਿਕਲੀ ਇਹ ਬਿਆਨ ਇਸ ਤਰੀਕੇ ਨਾਲ ਹੈ ਕਿ ਜੇ ਉਹ ਲਾਕੇਟ ਕਾਂਡ ਨਾ ਹੁੰਦਾ ਜਾਂ ਉਹ ਲਾਕੇਟ ਕਾਂਡ ਦੀ ਵਜ੍ਹਾ ਦੇ ਨਾਲ ਹੀ ਅੱਗੇ ਸਭ ਕੁਝ ਹੋਇਆ। ਮਾਝੀ ਸਾਹਿਬ, ਮੈਂ ਬਹੁਤ ਸਾਰੇ ਇਲਜ਼ਾਮਾਂ ਦਾ ਤੁਸੀਂ ਆਲਰੇਡੀ ਜ਼ਿਕਰ ਕਰ ਰਹੇ ਹੋ, ਪਰ ਦਰਸ਼ਕ ਜਾਣਨਾ ਚਾਹੁੰਦੇ ਹੋਣਗੇ ਤੁਸੀਂ ਜੇਕਰ ਉਸ ਦਿਨ ਨੂੰ ਦੁਬਾਰਾ ਯਾਦ ਕਰ ਸਕੋ ਜਿਸ ਦਿਨ ਇਹ ਲਾਕੇਟ ਵਾਲਾ ਪੂਰਾ ਕਾਂਡ ਹੋਇਆ ਸੀ, ਕੀ ਹੋਇਆ ਸੀ ਉਸ ਦਿਨ? ਇਹ ਮਾਰਚ ਬਾਈ ਤੇਈ ਮਾਰਚ ਦੋ ਹਜ਼ਾਰ ਪੰਦਰਾਂ ਦੀ ਗੱਲ ਹੈ ਜੇ ਮੈਂ ਗਲਤ ਨਹੀਂ। ਕੀ ਹੋਇਆ ਸੀ ਥੋੜਾ ਜਿਹਾ ਦੱਸੋ ਦਰਸ਼ਕਾਂ ਨੂੰ ਕਿ ਤੁਸੀਂ ਉੱਥੇ ਪ੍ਰਚਾਰ ਕਰ ਰਹੇ ਸੀ, ਦੀਵਾਨ ਸਜਾਏ ਗਏ ਸੀ, ਕੀ ਹੋਇਆ ਸੀ ਉਸ ਦਿਨ?
ਗੌਰਵ ਜੀ, ਮੈਂ ਦੱਸਣਾ ਚਾਹੁੰਦਾ ਕਿ ਮੈਂ ਜਿਹੜਾ ਪ੍ਰਚਾਰ ਦੀ ਸੇਵਾ ਦੋ ਹਜ਼ਾਰ ਅੱਠ ਤੋਂ ਨਿਭਾ ਰਿਹਾ, ਦੋ ਹਜ਼ਾਰ ਪੰਦਰਾਂ ਦੇ ਵਿੱਚ ਫਰੀਦਕੋਟ, ਮੋਗਾ, ਬਠਿੰਡਾ ਇਹਨਾਂ ਇਲਾਕਿਆਂ 'ਚ ਜਿੱਥੇ ਸੌਦਾ ਸਾਧ ਦਾ ਪ੍ਰਭਾਵ ਜ਼ਿਆਦਾ ਹੈ ਉੱਥੇ ਮੇਰੇ ਦੀਵਾਨ ਜ਼ਿਆਦਾ ਲੱਗੇ।
ਹੂੰ ਠੀਕ ਹੈ।
ਤਾਂ ਬਹੁਤ ਸਾਰੇ ਪਿੰਡਾਂ ਵਿੱਚ ਇਸ ਤਰ੍ਹਾਂ ਹੋਇਆ, ਜਦੋਂ ਗੁਰਬਾਣੀ, ਇਤਿਹਾਸ, ਆਪਣੇ ਵਿਰਸੇ ਦੀ ਆਪਾਂ ਗੱਲ ਕਰਦੇ ਸੀ, ਬਹੁਤ ਸਾਰੇ ਭੈਣ ਭਰਾ ਆਪਣੇ ਧਾਗੇ ਤਵੀਤ ਜਿਹੜੇ ਪਾਏ ਹੁੰਦੇ ਸੀ ਉਹ ਆਪਣੇ ਆਪ ਤੋੜ ਕੇ ਥੱਲੇ ਸੁੱਟ ਦਿੰਦੇ ਸੀ।
ਹੂੰ
ਕੌੜ ਦੇ ਵਿੱਚ ਇਕੱਲਾ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਆਇਆ ਉਹ ਉਹਨਾਂ ਨੇ ਜਿਵੇਂ ਐਸ I T ਜ਼ਿਕਰ ਕਰਦੀ ਹੈ, ਜਿਵੇਂ ਜਾਂਚ ਕਮਿਸ਼ਨ ਜ਼ਿਕਰ ਕਰਦੇ ਨੇ ਕਿ ਲੋਕਟ ਮਿਲ ਗਏ।
ਜੀ, ਹੂੰ
ਮੈਂ ਤੁਹਾਡੇ ਥੋੜਾ ਜਿਹਾ ਧਿਆਨ ਚ ਲਿਆਉਣਾ ਚਾਹੁੰਦਾ ਕਿ ਇਹ ਸਾਡੀ ਹਿਸਟਰੀ ਹੈ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੂੰ ਜਦੋਂ ਭਾਈ ਮੰਝ ਆ ਕੇ ਹੱਥ ਬੰਨ ਕੇ ਕਹਿੰਦਾ ਮੈਨੂੰ ਸਿੱਖੀ ਦੇ ਦਿਓ, ਉਹ ਸਖੀ ਸਰਵਰੀਆ ਸੀਗਾ।
ਜੀ।
ਗੁਰੂ ਅਰਜਨ ਪਾਤਸ਼ਾਹ ਨੇ ਕਿਹਾ ਕਿ ਸਿੱਖੀ ਤੇ ਸਿੱਖੀ ਨਹੀਂ ਟਿਕ ਸਕਦੀ, ਪਹਿਲਾਂ ਉਹ ਛੱਡ ਕੇ ਆਉਣਾ ਪੈਣਾ ਜੀ।
ਹੂੰ
ਉੱਥੇ ਇਹ ਨਹੀਂ ਕਿ ਲੋਕਟ ਕੋਈ ਮੈਂ ਕਿਸੇ ਦੇ ਗਰਦਨ 'ਚ ਹੱਥ ਪਾ ਲਿਆ ਜਾਂ ਉੱਥੇ ਅਸੀਂ ਲਿਖ ਕੇ ਲਾਤਾ ਕਿ ਤੁਸੀਂ ਲੋਕਟ ਤੋੜ ਕੇ ਸੁੱਟੋ ਤਾਂ ਅੰਦਰ ਵੜਨ ਦੇਵਾਂਗੇ। ਜੇ ਬਾਣੀ ਸੁਣਦੇ ਆ, ਉਸ ਦਿਨ ਮੈਂ ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਦੀ ਸ਼ਹਾਦਤ ਦਾ ਜ਼ਿਕਰ ਕੀਤਾ ਸੀ, ਜਿਹੜੇ ਚੱਕੀ ਤੇ ਚੜ ਕੇ ਸਿੱਖੀ ਨਿਭਾਉਂਦੇ ਆ। ਜੇ ਉਸ ਮਾਣ ਮੱਤੇ ਇਤਿਹਾਸ ਨੂੰ ਸੁਣ ਕੇ ਸਾਡੇ ਹੀ ਭੁੱਲੜ ਭੈਣ ਭਰਾ ਜਿਹੜੇ ਕਿਸੇ ਪਖੰਡੀ ਦੇ ਚੱਕਰ 'ਚ ਫਸ ਗਏ ਸੀ ਉਹਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਗਏ, ਤਾਂ ਮੈਨੂੰ ਗੌਰਵ ਜੀ ਇਹਦਾ ਗੁਨਾਹ ਤਾਂ ਦੱਸ ਦਿਓ ਕਿ ਮੇਰਾ ਕੀ ਹੋ ਗਿਆ? ਕੀ ਫਿਰ ਪ੍ਰਚਾਰ ਨਹੀਂ ਕਰਨਾ? ਇਹ ਕੋਈ ਰਾਈਟ ਨਹੀਂ ਹੈ ਸਾਡਾ? ਅਸੀਂ ਕਿਸੇ ਤਲਵਾਰ ਦੀ ਧੌਣ ਤੇ ਧਰਮ ਤਬਦੀਲ ਕਰਨ ਨੂੰ ਥੋੜਾ ਕਹਿ ਰਹੇ ਆ। ਮਨੁੱਖ ਸੱਭਿਅਕ ਤਰੀਕੇ ਨਾਲ ਆਪਣੀ ਗੱਲ ਰੱਖ ਸਕਦਾ ਤੇ ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖ।
ਮਤਲਬ ਮਾਝੀ ਜੀ, ਤੁਸੀਂ ਇਹ ਕਹਿ ਰਹੇ ਹੋ ਕਿ ਤੁਹਾਡੇ ਪ੍ਰਚਾਰ ਦੇ ਦੌਰਾਨ ਜਦੋਂ ਤੁਸੀਂ ਪ੍ਰਚਾਰ ਕੀਤਾ ਜਾਂ ਕਰਦੇ ਸੀ, ਜਾਂ ਖਾਸ ਤੌਰ ਤੇ ਮੈਂ ਬੁਰਜ ਜਵਾਹਰ ਸਿੰਘ ਵਾਲਾ ਦਾ ਜ਼ਿਕਰ ਕਰਾਂ, ਤਾਂ ਉਸ ਸਮੇਂ ਤੁਹਾਡੇ ਪ੍ਰਚਾਰ ਦੇ ਵਿੱਚ ਕਿਤੇ ਵੀ ਡੇਰਾ ਜਾਂ ਡੇਰੇ ਮੁਖੀ ਜਾਂ ਉਹਨਾਂ ਦੇ ਨਾਲ ਜੁੜੇ ਲੋਕਾਂ ਦਾ ਜ਼ਿਕਰ ਨਹੀਂ ਆਇਆ। ਤੁਸੀਂ ਬਸ ਸਿੱਖ ਧਰਮ ਦਾ ਪ੍ਰਚਾਰ ਕੀਤਾ ਤੇ ਉਸ ਤੋਂ ਪ੍ਰਭਾਵਿਤ ਹੋ ਕੇ ਲੋਕ ਉੱਥੇ ਲੌਕੇਟ ਉਤਾਰ ਗਏ?
ਮੈਂ ਦੱਸਣਾ ਚਾਹੁੰਦਾ ਗੌਰਵ ਜੀ, ਹਾਲਾਤ ਉਦੋਂ ਇਸ ਮੌਕੇ ਇਹੋ ਜਿਹੇ ਸੀਗੇ ਉਹਨਾਂ ਦਿਨਾਂ ਦੇ ਵਿੱਚ ਕਿ ਗੁਰਦਾਸ ਜੀ ਨੇ ਇੱਕ ਪੰਕਤੀ ਲਿਖੀ ਹੈ, ਪੱਕੇ ਪਿੰਡ ਦੀ ਗੱਲ ਹੈ, ਵਰਤੀ ਗੱਲ ਹੈ, ਸਾਰੀ ਸੰਗਤ ਜਾਣਦੀ ਹੈ ਜਿਹੜੀ ਟੀਵੀ ਰਾਹੀਂ ਸੁਣ ਰਹੇ ਹੋਣਗੇ।
ਹੂੰ ਜੀ
ਪੱਕੇ ਪਿੰਡ ਵਿੱਚ ਜਦੋਂ ਮੈਂ ਇਹ ਪੰਕਤੀ ਪੜ੍ਹਤੀ ਕਿ ਰਾਮ ਰਹੀਮ ਕਹਾਏਂਦੇ ਇੱਕ ਨਾਮ ਦੋਏ ਰਾਹ ਭੁਲਾਣੇ, ਕਿ ਰੱਬ ਦੇ ਨਾਂ ਤੇ ਸਾਨੂੰ ਝਗੜਨਾ ਨਹੀਂ ਚਾਹੀਦਾ, ਭਾਵੇਂ ਰਾਮ ਕਹੋ ਭਾਵੇਂ ਰਹੀਮ ਕਰੋ, ਗੱਲ ਇੱਕੋ ਹੀ ਹੈ।
ਹੂੰ
ਤਾਂ ਪ੍ਰਸ਼ਾਸਨ ਨੇ ਚੱਲਦਾ ਦੀਵਾਨ ਬੰਦ ਕਰਵਾਇਆ ਪੱਕੇ ਪਿੰਡ ਵਿੱਚ।
ਹੂੰ
ਹਾਲਾਤ ਇਹੋ ਜਿਹੇ ਬਣਾਏ ਹੋਏ ਸੀਗੇ, ਉਹ ਮੈਨੂੰ ਬਕਾਇਦਾ ਅਰੈਸਟ ਕਰਕੇ ਲੈ ਕੇ ਗਏ ਨੇ ਥਾਣੇ, ਪਿੱਛੇ ਸਾਰੀ ਸੰਗਤ ਆਈ ਹੈ ਅੱਧੀ ਰਾਤ ਨੂੰ।
ਨਹੀਂ, ਪਰ ਤੁਹਾਡੇ ਉੱਤੇ ਇਲਜ਼ਾਮ ਇਹ ਵੀ ਲੱਗੇ ਨੇ ਨਾ ਮਾਝੀ ਜੀ। ਦੇਖੋ, ਮੈਂ ਇਹ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਬਹੁਤ ਸੈਂਸਿਟਿਵ ਇਸ਼ੂ ਹੈ, ਤੁਸੀਂ ਖੁਦ ਸਮਝਦੇ ਹੋ ਇਸ ਨੂੰ ਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਆ ਗਿਆ, ਬਹੁਤ ਸਾਰੀ ਸਿਆਸਤ ਸਟੇਟਮੈਂਟਸ ਆਲਰੇਡੀ ਹੋ ਚੁੱਕੀਆਂ ਨੇ। ਮੈਂ ਬਹੁਤ ਠਰਮੇ ਨਾਲ ਤੁਹਾਨੂੰ ਪੁੱਛਣ ਦੀ ਕੋਸ਼ਿਸ਼ ਕਰ ਰਿਹਾ, ਤੁਹਾਡੇ ਉੱਤੇ ਇਲਜ਼ਾਮ ਇਹ ਲੱਗਦੇ ਰਹੇ ਨੇ ਹੁਣ ਤੱਕ ਕਿ ਤੁਸੀਂ ਪ੍ਰਚਾਰ ਦੇ ਦੌਰਾਨ ਇਸ ਤਰੀਕੇ ਨਾਲ ਗੱਲ ਰੱਖੀ, ਜਾਂ ਮੈਂ ਹੋਰ ਸ਼ਬਦ ਦਾ ਇਸਤੇਮਾਲ ਕਰਾਂਗੇ, ਤੁਸੀਂ ਪ੍ਰਵੋਕ ਕਰ ਦਿੱਤਾ ਉੱਥੇ ਲੋਕਾਂ ਨੂੰ ਕਿ ਉਹਨਾਂ ਨੇ ਆਪਣੇ ਗਲ ਦੇ ਵਿੱਚੋਂ ਉਤਾਰ ਕੇ ਲੌਕੇਟ ਸੁੱਟ ਦਿੱਤੇ, ਤੇ ਉਹੀ ਇੱਕ ਵਜ੍ਹਾ ਬਣ ਗਈ ਇਸ ਪੂਰੇ ਘਟਨਾਕ੍ਰਮ ਦੀ।
ਮੈਨੂੰ ਮੇਰੇ ਵੀਰ ਗੌਰਵ ਜੀ ਇਹ ਗੱਲ ਸਮਝਾਓ ਕਿ ਜੇ ਕੋਈ ਸਿੱਖੀ ਤੋਂ ਟੁੱਟਿਆ ਹੋਇਆ ਬੰਦਾ ਸਿੱਖੀ ਨਾਲ ਜੁੜ ਰਿਹਾ ਹੈ ਤਾਂ ਉਹ ਪ੍ਰਚਾਰਕ ਦਾ ਸਨਮਾਨ ਹੋਣਾ ਚਾਹੀਦਾ ਜਾਂ ਪ੍ਰਚਾਰਕ ਨੂੰ ਟਾਰਗੇਟ ਹੋਣਾ ਚਾਹੀਦਾ?
ਹੂੰ ਹੂੰ
ਅੱਜ ਭਾਈ ਅਮਰੀਕ ਸਿੰਘ
ਨਹੀਂ ਨਹੀਂ ਸਰ, ਨਹੀਂ ਦੇਖੋ ਇੱਕ ਸੈਕਿੰਡ, ਮੈਂ ਮੈਂ ਤੁਹਾਡੀ ਗੱਲ ਨੂੰ ਸਮਝ ਰਿਹਾ। ਮੈਂ ਅਜਨਾਲਾ ਜੀ ਤਾਂ ਮੈਂ ਤਾਂ ਚਾਹ ਰਿਹਾ ਸੀ ਕਿ ਜੇ ਫੋਨ ਲਾਈਨ ਤੇ ਜਾਂ ਸਾਡੇ ਨਾਲ ਲਾਈਵ ਜੁੜ ਜਾਂਦੇ amrik singh ajnala, ਹੁਣ ਵੀ ਜੇ ਦੇਖ ਰਹੇ ਹੋਣ ਤਾਂ ਸਾਡੀ ਟੀਮ ਫੋਨ ਕਰ ਰਹੀ ਹੈ, ਉਹਨਾਂ ਨਾਲ ਜੁੜ ਜਾਣ। ਬੇਸਿਕਲੀ ਮਾਝੀ ਜੀ, ਉਹਨਾਂ ਦਾ ਤਰਕ ਇਹ ਹੈ ਕਿ ਤੁਸੀਂ ਪ੍ਰਚਾਰ ਕਰੋ, ਕਿਸੇ ਨੂੰ ਦਿੱਕਤ ਨਹੀਂ, ਕੋਈ ਵੀ ਧਰਮ ਦਾ, ਕੋਈ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਹੈ, ਕੋਈ ਕ੍ਰਿਸਚਨ ਹੈ ਜਾਂ ਕਿਸੇ ਹੋਰ ਧਰਮ ਦਾ ਆਪਣੇ ਧਰਮ ਦਾ ਪ੍ਰਚਾਰ ਕਰਦਾ, ਆਪਣਾ ਸੈਕੂਲਰ ਦੇਸ਼ ਹੈ, ਕਿਸੇ ਨੂੰ ਕੋਈ ਦਿੱਕਤ ਨਹੀਂ। ਜਦੋਂ ਪ੍ਰਚਾਰ ਦੇ ਦੌਰਾਨ ਕਿਸੇ ਹੋਰ ਧਰਮ ਦਾ ਨਿਰਾਦਰ ਹੁੰਦਾ ਤਾਂ ਉੱਥੇ ਦਿੱਕਤ ਹੈ, ਉਹ ਉਹ ਚੀਜ਼ ਠੀਕ ਨਹੀਂ ਹੈ। ਜਿਹੜੇ ਅਜਨਾਲਾ ਸਾਹਿਬ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜੇ ਸਾਡੀ ਕਿਰਪਾਨ ਦਾ ਕੋਈ ਨਿਰਾਦਰ ਕਰ ਦੇਵੇ ਕਿਸੇ ਦੀਵਾਨ ਦੇ ਵਿੱਚ ਜਾਂ ਕਿਸੇ ਸਤਸੰਗ ਦੇ ਵਿੱਚ ਜਾਂ ਕਿਸੇ ਵੀ ਐਸੇ ਸਮਾਗਮ ਦੇ ਵਿੱਚ, ਤਾਂ ਸਾਡਾ ਵੀ ਖੂਨ ਖੌਲੇਗਾ ਜਾਂ ਸਾਨੂੰ ਵੀ ਦਿੱਕਤ ਹੋਏਗੀ।
ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਬੰਦਾ, ਮੈਂ ਨਹੀਂ ਕਹਿੰਦਾ, ਕਾਨੂੰਨ ਕਹਿੰਦਾ ਰੇਪਿਸਟ ਹੈ, ਕਾਤਲ ਹੈ, ਕਿ ਉਸ ਬੰਦੇ ਦੀ ਫੋਟੋ ਵਾਲਾ ਲੋਕਟ ਜੇ ਕਿਸੇ ਡੇਰਾ ਪ੍ਰੇਮੀ ਨੇ ਆਪ ਹੀ ਗਲ 'ਚ ਪਾਇਆ, ਤੋੜ ਕੇ ਸੁੱਟਤਾ, ਤਾਂ ਇਹਦੀ ਆਧਾਰ ਬਣਾ ਕੇ ਇਹ ਕਹਿਣਾ ਜੀ ਕਿਰਪਾਨ ਨੂੰ ਕੋਈ ਰੂੜੀਆਂ ਤੇ ਰੋਲ ਦੇਵੇ, ਕੀ ਉਸ ਬਲਾਤਕਾਰੀ ਬੰਦੇ ਦੇ ਲੋਕਟ ਦੀ ਤੁਲਨਾ ਗੁਰੂ ਗੋਬਿੰਦ ਸਿੰਘ ਵੱਲੋਂ ਬਖਸ਼ੀ ਕਿਰਪਾਨ ਨਾਲ ਕੀਤੀ ਜਾ ਸਕਦੀ ਹੈ ਜਿਹੜੀ ਅੱਜ ਅਜਨਾਲਾ ਸਾਹਿਬ ਨੇ ਕੀਤੀ ਹੈ?
ਜੀ ਹੂੰ ਹੂੰ
ਉਹਨਾਂ ਉਹ ਕਾਰਵਾਈ ਤਾਂ ਉਹਨਾਂ ਤੇ ਕਰਨੀ ਚਾਹੀਦੀ ਅਕਾਲ ਤਖਤ ਸਾਹਿਬ ਨੂੰ ਕਿ ਇੱਕ ਬਲਾਤਕਾਰੀ ਦੇ ਲੋਕਟ ਦੀ ਤੁਲਨਾ ਕਿਰਪਾਨ ਨਾਲ ਕਰ ਰਹੇ ਨੇ ਉਹ।
ਹੂੰ
ਫਿਰ ਉੱਥੇ ਤੁਸੀਂ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਵਿੱਚ ਆਪਣੀ ਟੀਮ ਭੇਜੋ।
ਜੀ
ਪ੍ਰਧਾਨ ਸਾਹਿਬ ਸੀ ਉਸ ਮੌਕੇ ਰਣਜੀਤ ਸਿੰਘ, ਗ੍ਰੰਥੀ ਗੁਰਸੇਵਕ ਸਿੰਘ, ਉੱਥੇ ਬੱਚਾ ਬੱਚਾ ਸਾਰੀ ਸੰਗਤ ਨੇ ਦੀਵਾਨ ਸੁਣੇ ਨੇ, ਚਾਅ ਚੜਿਆ ਲੋਕਾਂ ਨੂੰ ਕਿ ਠੀਕ ਹੈ, ਉੱਥੇ ਜਿਹੜੇ ਅੱਠ ਦਸ ਘਰ ਸੀ ਸੌਦਾ ਸਾਧ ਦੇ ਗੁਰੂ ਨਾਲ ਜੁੜ ਗਏ, ਹੁਣ ਇੱਕ ਦੋ ਘਰ ਜੁੜੇ ਰਹਿੰਦੇ ਆ ਸਿਰਫ ਉਹਦੇ ਨਾਲ।
ਜੀ ਹੂੰ ਹੂੰ
ਤੇ ਜੇ ਮਤਲਬ ਇਸ ਤਰ੍ਹਾਂ ਪ੍ਰਚਾਰ ਕਰੂਗਾ ਸਿੱਖੀ ਦਾ, ਸਰਬੱਤ ਦੇ ਭਲੇ ਦੀ ਵਿਚਾਰਧਾਰਾ ਦਾ, ਮੈਨੂੰ ਤਾਂ ਗੌਰਵ ਜੀ ਵਿਸ਼ਵ ਭਰ ਵਿੱਚੋਂ ਬਸਦੇ ਹੋਏ ਸਿੱਖ ਇਸ ਗੱਲ ਲਈ ਮੁਬਾਰਕ ਦਿੰਦੇ ਆ ਕਿ ਤੁਸੀਂ ਚੰਗਾ ਪ੍ਰਚਾਰ ਕਰ ਰਹੇ ਹੋ।
ਹੂੰ
ਮੈਂ ਤੁਹਾਡੇ ਧਿਆਨ 'ਚ ਲਿਆਉਣਾ, ਅੱਜ ਧਰਮ ਪਰਿਵਰਤਨ ਦਾ ਮੁੱਦਾ ਬਹੁਤ ਵੱਡਾ ਹੈ।
ਹੂੰ ਜੀ
ਮੈਂ ਪ੍ਰੈਕਟੀਕਲੀ ਇਹਦੇ ਤੇ ਸਟੱਡੀ ਕਰਕੇ ਪਿਛਲੇ ਕਈ ਲੰਮੇ ਸਮੇਂ ਤੋਂ ਜੋ ਕੁਝ ਉਹ ਕਰਦੇ ਆ, ਛੂਹ ਕਰਕੇ ਬੰਦਾ ਸੁੱਟਦੇ ਆ ਜਾਂ ਕਿਸੇ ਨੂੰ ਕੁਝ ਕਰਦੇ ਆ, ਮੈਂ ਉਹ ਸਾਰਾ ਪ੍ਰੈਕਟੀਕਲੀ ਸਿੱਖ ਲਿਆ।
ਹੂੰ ਹੂੰ
ਇਹ ਮੈਂ ਮਿਹਨਤ ਕੀਤੀ, ਇਹਦੇ ਤੇ ਸਟੱਡੀ ਕੀਤੀ ਤੇ ਮੈਂ ਮੁਕਾਬਲੇ ਤੇ ਕੱਲ ਨੂੰ ਕਰਕੇ ਵੀ ਦਿਖਾਊਂਗਾ।
ਠੀਕ ਹੈ।
ਫਿਰ ਕਹਿਣਗੇ ਜੀ ਇਹ ਤਾਂ ਜੀ ਉਹਨਾਂ ਦੇ ਧਰਮ ਨੂੰ ਠੇਸ ਪਹੁੰਚ ਗਈ।
ਹੂੰ
ਮੈਂ ਦੱਸੂਗਾ ਕਿ ਇਹ ਸਟੱਡੀ ਹੈ, ਇਹਦੇ 'ਚ ਕੋਈ ਰੂਹਾਨੀ ਗੱਲ ਨਹੀਂ ਹੈ, ਇਹ ਸਬਕੌਂਸ਼ੀਅਸ ਮਾਈਂਡ ਦੀ ਪੜ੍ਹਾਈ ਹੈ।
ਹੂੰ ਹੂੰ
ਜੇ ਮੈਂ ਗੁਰੂ ਦੀ ਬਖਸ਼ਿਸ਼ ਨਾਲ, ਸੰਗਤ ਦੀ ਕਿਰਪਾ ਦੇ ਨਾਲ ਮਿਹਨਤ ਕਰਕੇ ਪ੍ਰਚਾਰ ਕਰਦਾ ਤੇ ਸੰਗਤ ਤੇ ਗੁਰਬਾਣੀ ਦਾ, ਇਤਿਹਾਸ ਦਾ ਅਸਰ ਹੁੰਦਾ ਹੈ, ਤਾਂ ਉਸ ਬੰਦੇ ਨੂੰ ਗੁਨਾਹਗਾਰ ਸਾਬਤ ਕਰਨਾ ਇਹ ਇਹਨਾਂ ਦਾ ਮਕਸਦ ਹੈ ਕਿ ਨੌਜਵਾਨਾਂ ਦੇ ਮਨੋਬਲ ਨੂੰ ਤੋੜ ਦਈਏ।
ਹੂੰ ਹੂੰ
ਪਰ ਮੈਂ ਦੱਸਣਾ ਚਾਹੁੰਦਾ, ਜੇ ਡਿਪਟੀ ਸੀਐਮ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਮੇਰੇ ਵਰਗੇ ਬੰਦਿਆਂ ਤੇ ਇਰਾਦਾ ਕਤਲ ਦੇ ਪਰਚੇ ਪਾ ਕੇ ਜ਼ੋਰ ਲਾ ਲਿਆ beadbi ਮੌਕੇ, ਜਿਨ੍ਹਾਂ ਨੇ ਸਾਨੂੰ ਦੋਸ਼ੀ ਬਣਾਉਣ ਲਈ ਜ਼ੋਰ ਲਾ ਲਿਆ, ਜਿਨ੍ਹਾਂ ਨੇ ਫਾਦਰ ਸਾਹਿਬ ਨੂੰ ਬਿਨਾਂ ਕਿਸੇ ਕਾਰਨ ਤੋਂ ਜੇਲ੍ਹ 'ਚ ਸੁੱਟ ਦਿੱਤਾ ਸੀ, ਇਹ ਸਿਰਫ ਕਿ ਮੇਰੇ ਪਿਤਾ ਜੀ ਨੇ ਉਹ ਕਾਲਾ ਦੀ ਪ੍ਰੋਬਲਮ, ਜੇ ਅਸੀਂ ਉਹਨਾਂ ਸਰਕਾਰਾਂ ਤੋਂ ਨਹੀਂ ਡੋਲੇ ਤੇ ਭਾਈ amrik singh ajnala ਇਹ ਭੁਲੇਖਾ ਕੱਢ ਦੇਣ, ਮੇਰੇ ਪਿਤਾ ਸਮਾਨ ਨੇ ਉਹ ਉਮਰ ਦੇ ਹਿਸਾਬ ਨਾਲ।
ਹੂੰ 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 ਜੀ ਹੂੰ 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 ਨਹੀਂ ਠੀਕ ਹੈ, ਮੈਂ ਤੁਹਾ ਮੈਂ ਉਸੇ ਪੁਆਇੰਟ ਦੇ ਉੱਤੇ ਆ। ਤੁਹਾਡੀ ਗੱਲ ਦੇਖੋ ਵਾਰ-ਵਾਰ ਮੈਂ ਜ਼ਿਕਰ ਕਰ ਰਿਹਾ, ਜਿਹੜੇ ਸੰਗਤ ਇਸ ਸਮੇਂ ਸੁਣ ਰਹੀ ਹੋਣੀ ਹੈ ਮਾਝੀ ਜੀ, ਤੁਹਾਡੇ ਨਾਲ ਇਤਫਾਕ ਰੱਖਦੇ ਨੇ ਲੋਕ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਮੇਰਾ ਬਹੁਤ ਸਿੱਧਾ ਜਿਹਾ ਤੇ ਬਹੁਤ ਛੋਟਾ ਸਵਾਲ ਹੈ, ਤੁਹਾਨੂੰ ਲੱਗਦਾ ਹੈ ਕਿ ਜੇਕਰ ਕਿਸੇ ਧਰਮ ਦਾ ਪ੍ਰਚਾਰ ਕਰਨਾ ਹੈ ਤਾਂ ਉਸ ਦਾ ਇੱਕ ਜ਼ਰੀਆ ਇਹ ਵੀ ਹੋ ਸਕਦਾ ਹੈ ਕਿ ਕਿਸੇ ਹੋਰ ਦਾ ਨਿਰਾਦਰ ਕਰ ਦਿੱਤਾ ਜਾਵੇ ਜਾਂ ਹੋਵੇ? ਚਲੋ ਮੈਂ ਸਿੱਧਾ ਸਵਾਲ ਪੁੱਛਦਾ, ਤੁਹਾਨੂੰ ਲੱਗਦਾ ਹੈ ਕਿ ਲੋਕੇਟ ਕਾਂਡ ਜੋ ਤੁਹਾਡੇ ਦੀਵਾਨ ਦੇ ਦੌਰਾਨ ਹੋਇਆ ਉਹ ਠੀਕ ਨਹੀਂ ਸੀ, ਨਹੀਂ ਹੋਣਾ ਚਾਹੀਦਾ ਸੀ?
ਜਦੋਂ ਗੁਰੂ, ਮੈਂ ਤੁਹਾਡੇ ਸਵਾਲ ਦੇ ਉੱਤੇ ਸਵਾਲ ਥੋੜਾ ਮੈਨੂੰ ਕਰਨਾ ਪੈਣਾ ਪਲੀਜ਼।
ਜੀ।
ਨਾਨਕ ਪਾਤਸ਼ਾਹ ਨੇ ਜਨੇਊ ਤੋਂ ਜਵਾਬ ਦੇਤਾ, ਫਿਰ ਨਿਰਾਦਰ ਹੋ ਗਿਆ ਜੀ।
ਹੂੰ
ਉਸੇ ਜਨੇਊ ਲਈ ਨੌਵੇਂ ਪਾਤਸ਼ਾਹ ਨੇ ਸ਼ਹਾਦਤ ਵੀ ਦੇਤੀ।
ਜੀ
ਮਨੁੱਖ ਵਿਚਾਰਾਂ ਪ੍ਰਤੀ ਸੁਤੰਤਰ ਹੈ, ਜੇ ਕੋਈ ਲੋਕਟ ਪਾ ਕੇ ਰੱਖ ਰਿਹਾ ਤਾਂ ਉਹ ਵੀ ਰੱਖ ਸਕਦਾ, ਕੋਈ ਕੋਈ ਉਹਨੂੰ ਲਾਹੁਣਾ ਚਾਹੁੰਦਾ ਹੈ ਤਾਂ ਉਹ ਲਾਹ ਸਕਦਾ, ਆਜ਼ਾਦ ਹੈ।
ਹੂੰ ਹੂੰ ਹੂੰ
ਉਹ ਸਾਡੇ ਹੀ ਭੈਣ ਭਰਾ ਨੇ ਭੁੱਲੜ ਜਿਹੜੇ ਇੱਧਰ ਉੱਧਰ ਫਸੇ ਹੋਏ ਨੇ। ਮਤਲਬ ਐਡੀ ਕੀ ਮਜਬੂਰੀ ਹੋ ਗਈ, ਮੈਨੂੰ ਸਮਝ ਨਹੀਂ ਆ ਰਹੀ ਕਿ ਰੇਪਿਸਟ ਬੰਦੇ ਨੂੰ ਕਾਤਲ ਬੰਦੇ ਦੀ ਤੁਲਨਾ, ਉਹਦੇ ਨਿਸ਼ਾਨੀਆਂ ਦੀ ਤੁਲਨਾ ਗਾਤਰਿਆਂ ਨਾਲ, ਕਿਰਪਾਨਾਂ ਨਾਲ ਕਰ ਦੇਣੀ, ਇਹ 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 ਕਿੱਥੋਂ ਜਾਏ?
ਹੂੰ ਠੀਕ ਹੈ। ਨਹੀਂ ਚਲੋ ਤੁਹਾਡੀ ਤੁਹਾਡੇ ਮੈਂ ਪੁਆਇੰਟ ਦੇ ਉੱਤੇ ਆਣਾ। ਸਾਡੇ ਨਾਲ ਇਸ ਸਮੇਂ ਗੁਰਚਰਨ ਸਿੰਘ ਗਰੇਵਾਲ ਜੀ ਜੁੜ ਰਹੇ ਨੇ। ਮਾਝੀ ਸਾਹਿਬ ਮੈਂ ਤੁਹਾਡੇ ਕੋਲ ਵਾਪਸ ਆਉਣਾ। ਗੁਰਚਰਨ ਸਿੰਘ ਗਰੇਵਾਲ ਜੀ ਜੁੜ ਰਹੇ ਨੇ, ਐਸਜੀਪੀਸੀ ਦੇ ਮੈਂਬਰ ਨੇ। ਗਰੇਵਾਲ ਸਾਹਿਬ ਬਹੁਤ ਬਹੁਤ ਸਵਾਗਤ ਹੈ। amrik singh ajnala ਦੀ ਸਟੇਟਮੈਂਟ ਤੁਹਾਨੂੰ, ਤੁਸੀਂ ਇਸ ਨੂੰ ਕਿਸ ਐਂਗਲ ਦੇ ਨਾਲ ਦੇਖ ਰਹੇ ਹੋ? ਬੇਸਿਕਲੀ ਮੈਂ ਹੋਰ ਘੱਟ ਸ਼ਬਦਾਂ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰਾਂ ਤਾਂ ਇੱਕ ਤਰੀਕੇ ਨਾਲ ਅਜਨਾਲਾ ਕਹਿ ਰਹੇ ਨੇ ਕਿ ਕਿਸੇ ਦੇ ਧਾਰਮਿਕ ਚਿੰਨ੍ਹਾਂ ਦੇ ਹੋਏ ਨਿਰਾਦਰ ਦੀ ਵਜ੍ਹਾ ਦੇ ਨਾਲ beadbi ਹੋ ਗਈ, ਦੋ ਹਜ਼ਾਰ ਪੰਦਰਾਂ ਵਾਲਾ ਘਟਨਾਕ੍ਰਮ ਵਾਪਰ ਗਿਆ, ਜੇ ਨਾ ਹੁੰਦਾ ਲੋਕੇਟ ਕਾਂਡ ਤਾਂ ਫਿਰ beadbi ਵੀ ਨਾ ਹੁੰਦੀ।
ਦੇਖੋ ਗੌਰਵ ਜੀ, ਇੱਕ ਗੱਲ ਸਾਨੂੰ ਮੰਨਣੀ ਪਏਗੀ ਕਿ ਇਹ ਜਿਹੜਾ ਡੇਰਾ, ਇਹ ਡੇਰਾ ਇੱਕ ਸੈਕਟ ਸੀ। ਸੈਕਟ ਤੋਂ ਬਾਅਦ ਇਹ ਸਾਡੇ ਜਿਹੜੇ ਸਿੱਖ ਵਿਰੋਧੀ ਸ਼ਕਤੀਆਂ ਦੇ ਘੇਰੇ ਵਿੱਚ ਆ ਗਿਆ।
ਹੂੰ
ਮੈਨੂੰ ਇੱਕ ਮੈਂ ਤੁਹਾਨੂੰ ਯਾਦ ਕਰਾਵਾਂਗਾ ਕਿ ਤੁਸੀਂ ਹੋਰ ਕਿਸੇ ਚੈਨਲ ਵਿੱਚ ਵੀ ਸੀਗੇ, ਇੱਥੇ ਕੁਝ ਇਨਸਾਨ ਨਾਂ ਦੇ ਬੰਦੇ ਉਦੋਂ ਮੀਡੀਆ 'ਚ ਆਉਂਦੇ ਹੁੰਦੇ ਸੀ, ਉਹਨਾਂ 'ਚੋਂ ਅੱਜ ਤਰੀਕ ਅੱਜ ਦੀ ਤਰੀਕ ਕੋਈ ਨਹੀਂ ਦਿਖਾਈ ਦੇ ਰਿਹਾ।
ਹੂੰ
ਤੇ ਇਹ ਜਿਹੜੇ ਡੇਰਾ ਸਰਸੇ ਦੇ ਜਿਹੜੀਆਂ ਕਰਤੂਤਾਂ ਸੀ, ਉਹਨਾਂ ਸਾਰੀਆਂ ਨੂੰ ਉਹਨਾਂ ਨੇ ਆਪਣੇ ਕੈਪਚਰ ਕਰ ਲਿਆ ਤੇ ਇਸ ਗੱਲ ਲਈ ਉਹਨਾਂ ਨੇ ਸਾਬਤ ਕਰ ਲਿਆ ਕਿ ਤੈਨੂੰ ਟੱਕਰ ਦੇਣੀ ਆ ਸਿੱਖਾਂ ਦੇ ਨਾਲ।
ਹੂੰ
ਇਹ ਜਿਵੇਂ ਪਿਛਲੇ ਸਮੇਂ ਨਿਰੰਕਾਰੀ ਆ ਗਏ, ਕਿਹੜਾ ਲਾਈਟਾਂ ਵਾਲਾ ਆ ਗਿਆ, ਨੂਰ ਮਹਿਲੀਆ ਆ ਗਿਆ, ਹੋਰ ਆ ਗਏ, ਭਨਿਆਰਾ ਆ ਗਿਆ, ਇਹ ਸਾਰੇ ਇਹ ਜਿਹੜੇ ਖੜੇ ਕੀਤੇ ਜਾਂਦੇ ਆ। ਸੋ ਇਹ ਖੜਾ ਕੀਤਾ ਗਿਆ ਸੀ, ਜੋ ਗੁਲ ਖਿਲਾ ਰਿਹਾ ਸੀ ਉਹ ਸਾਰਾ ਪਲਾਨ ਤੇ ਯੋਜਨਾਬੱਧ ਸੀ, ਠੀਕ ਹੈ ਨਾ ਜੀ।
ਹੂੰ ਹੂੰ
ਇਹ ਮੰਨ ਲਓ ਕੋਈ ਅਚਾਨਕ ਵਾਪਰੀ ਗੱਲ ਨਹੀਂ ਹੈਗੀ, ਇਹ ਪੂਰੀ ਮੈਨੇਜ ਸੀਗੀ ਤਾਂ ਕਿ ਸਿੱਖਾਂ ਦੇ ਹੁਣ ਦੇਖੋ ਉਹ ਜਿਹੜਾ ਉਹਨੇ ਚੋਲਾ ਪਾਇਆ, ਉਹ ਚੋਲਾ ਪਾਉਣਾ ਤੇ ਗਾਂਹ ਉਹਨੇ ਇੱਕ ਵੱਡਾ ਸਾਰਾ ਜਿਹੜਾ ਕੜਾਹੇ ਦੇ ਵਿੱਚ ਉਹ ਕਰਨਾ ਤੇ ਆਪਦੇ ਨਾਂ ਦੇ ਨਾਲ ਇਨਸਾ ਲਾਉਣਾ, ਇਹ ਚੀਜ਼ਾਂ ਸਾਰੀਆਂ ਇੱਕ ਇੱਕ ਪ੍ਰੋਜੈਕਟ ਦਾ ਹਿੱਸਾ ਸੀ।
ਹੂੰ
ਸੋ ਮੇਰੀ ਗੱਲ ਜਿਹੜੀ ਆ, ਇਹ ਗੱਲ ਜੇ ਮੈਂ ਕਰੂੰਗਾ ਹੁਣ, ਕਿਉਂਕਿ ਵਿਵਾਦ ਜਿਹੜਾ ਬਣਿਆ ਵਾ ਉਹ ਮੈਂ ਵੀ ਦੇਖ ਰਿਹਾ ਸੀ, ਇਸ਼ੂ ਕੋਈ ਹੋਰ ਸੀ, ਉੱਤੇ ਗੱਲ ਜਿਹੜੀ ਹੋਰ ਹੋ ਗਈ।
ਜੀ।
ਪਰ ਮੈਂ ਇੱਕ ਗੱਲ ਕਰਦਾ ਕਿ ਮੇਰੀ ਕਹੀ ਹੋਈ ਗੱਲ ਨੂੰ ਸਰਸੇ ਦੇ ਹਮਾਇਤ 'ਚ ਕਿਤੇ ਵੀ ਨਹੀਂ ਜਾ ਸਕਦੀ। ਮੈਂ ਮੇਰੀ ਜ਼ਿੰਦਗੀ ਦੇ ਵਿੱਚ ਇਹ ਕਦੇ ਵੀ ਨਹੀਂ ਆ ਸਕਦਾ ਕਿ ਉਹਦੀ ਹਮਾਇਤ ਹੋਵੇ। ਪਰ ਇੱਕ ਗੱਲ ਹੈਗੀ ਆ ਕਿ ਅੱਜ ਬਹੁਤ ਦੇਰ ਬਾਅਦ ਅਜਨਾਲਾ ਸਾਹਿਬ ਨੂੰ ਬਹੁਤ ਦੇਰ ਹੋ ਗਈ ਕਿ ਜਦੋਂ ਉਹਨਾਂ ਨੇ ਪੰਥ ਪ੍ਰੀਤ ਦੇ ਢੱਡਰੀਆਂ ਦੇ ਬਾਰੇ ਦੇ ਵਿੱਚ ਜਿਹੜੀ ਕਹੀ ਆ ਗੱਲ ਕਿ ਇਹ ਬੰਦੇ ਅੱਜ ਕਿਉਂ ਨਹੀਂ ਆਉਂਦੇਗੇ, ਅੱਜ ਕਿਉਂ ਨਹੀਂ beadbi ਦੇ ਵਿੱਚ ਸ਼ਾਮਲ ਹੁੰਦੇ, ਇਹ ਗੱਲ ਮੈਂ ਕਹਿ ਰਿਹਾ ਕਿ ਇਹ ਉਹਨਾਂ ਨੇ ਜਿਹੜੀ ਚੰਗੀ ਕੀਤੀ ਆ।
ਜੀ ਹੂੰ ਹੂੰ
ਜਿਹੜੀ ਦੂਸਰੀ ਬਰਾਬਰਤਾ ਤੁਲਨਾ ਦੀ ਗੱਲ ਕੀਤੀ, ਜਿਵੇਂ ਮਾਝੀ ਦੀ ਗੱਲ ਕਰਦੇ ਆ, ਉਹ ਤੁਲਨਾ ਨਹੀਂ ਕਰਨੀ ਚਾਹੀਦੀ। ਮੈਂ ਅਜਨਾਲਾ ਸਾਹਿਬ ਤੋਂ ਇਸ ਤਰ੍ਹਾਂ ਦੀ ਆਸ ਨਹੀਂ ਰੱਖਦਾ, ਕਿਉਂਕਿ ਇੱਕ ਟਕਸਾਲੀ ਬੰਦੇ ਨੇ ਜੀ।
ਹੂੰ ਚਲੋ ਮਤਲਬ ਮੈਂ ਮੈਂ ਗਰੇਵਾਲ ਸਾਹਿਬ ਤੁਹਾਡੀ ਗੱਲ ਤੋਂ ਇਹ ਸਮਝ ਪਾ ਰਿਹਾ, ਤੁਸੀਂ ਕਹਿ ਰਹੇ ਹੋ ਕਿ ਬਹੁਤ ਪ੍ਰੀ ਪਲੈਨਡ, ਬਹੁਤ ਲੰਬੇ ਵੇਲੇ ਤੋਂ ਚੀਜ਼ਾਂ ਚੱਲਦੀਆਂ ਆ ਰਹੀਆਂ ਸੀ। ਤੁਹਾਡਾ ਤਰਕ ਇਹ ਹੈ ਕਿ ਜੇਕਰ ਲੋਕੇਟ ਕਾਂਡ ਨਾ ਹੁੰਦਾ ਤਾਂ ਵੀ ਉਹ ਘਟਨਾਵਾਂ ਵਾਪਰਨੀਆਂ ਸੀ ਕਿਉਂਕਿ ਉਹ ਪਲਾਨ ਦਾ ਹਿੱਸਾ ਸੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੂੰ ਤੁਹਾਨੂੰ ਲੱਗਦਾ ਕਿ ਉਸ ਦੀ ਵਜ੍ਹਾ ਦੇ ਨਾਲ ਇਹ ਨਹੀਂ ਹੋਇਆ?
ਹਾਂ, ਨਹੀਂ ਇਹਨੂੰ ਵਜ੍ਹਾ ਨਹੀਂ, ਇਹਨੂੰ ਵਜ੍ਹਾ ਨਹੀਂ ਬਣਾਉਣਾ ਚਾਹੀਦਾ।
ਹੂੰ ਅੱਛਾ ਚਲੋ ਇੱਕ ਹੋਰ ਹੋਰ ਗੱਲ ਦੱਸ ਦਿਓ ਕਿ ਕਿਸੇ ਦੇ ਧਾਰਮਿਕ ਚਿੰਨ੍ਹ ਦਾ ਨਿਰਾਦਰ ਕਰਨਾ ਵੀ beadbi ਸਮਝਿਆ ਜਾਵੇ?
ਪਰ ਮੇਰੀ ਜਿਹੜੀ ਅਜਨਾਲਾ ਸਾਹਿਬ ਨੇ ਉਹ ਗੱਲ,
ਉਹ ਦੇਖੋ ਹੁਣ ਗੱਲ ਇਹ ਹੈ ਕਿ ਮਾਝੀ ਸਾਹਿਬ ਵਾਰ-ਵਾਰ ਕਹਿ ਰਹੇ ਨੇ ਕਿ ਡੇਰਾ ਮੁਖੀ ਦੇ ਉੱਤੇ ਬਲਾਤਕਾਰ ਦੇ ਇਲਜ਼ਾਮ ਨੇ, ਡੇਰਾ ਮੁਖੀ ਜੇਲ੍ਹ ਦੇ ਵਿੱਚ ਹੈ, ਠੀਕ ਆ, ਉਹ ਸਾਰੀਆਂ ਗੱਲਾਂ ਹੈਗੀਆਂ ਨੇ, ਪਰ ਜਿਹੜੀ ਆਸਥਾ ਹੁੰਦੀ ਹੈ ਨਾ ਗਰੇਵਾਲ ਸਾਹਿਬ, ਉਹ ਆਸਥਾ ਇਸ ਤਰੀਕੇ ਨਾਲ ਹੁੰਦੀ ਹੈ ਕਿ ਤੁਸੀਂ ਉਸ ਦੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿ ਹੁਣ ਕਿਸੇ ਦੀ ਆਸਥਾ ਕਿਸੇ ਦੇ ਅੰਦਰ ਹੈ, ਉਹ ਚਾਹੇ ਕੋਈ ਸ਼ਖਸ ਹੈ, ਕੋਈ ਰੱਬ ਹੈ, ਕਿਸੇ ਕਿਸੇ ਵੀ ਤਰੀਕੇ ਨਾਲ ਆਸਥਾ ਹੈ, ਤਾਂ ਉਸ ਦੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਹੁੰਦਾ।
ਕੀਤਾ।
ਦੇਖੋ, ਮੈਂ ਇਹ ਗੱਲ ਕਰਦਾ ਕਿ ਕਿੰਤੂ ਪਰੰਤੂ ਨਹੀਂ ਹੁੰਦਾ, ਮੈਂ ਮੰਨ ਗਿਆ, ਮੈਂ ਆਸਥਾ ਨੂੰ ਕਿਸੇ ਦੀ ਵੀ ਕਿਤੇ ਆਸਥਾ ਵਾ, ਮੈਂ ਉਹਦਾ ਸਤਿਕਾਰ ਕਰਦਾ।
ਹੂੰ
ਫਿਰ ਇੱਕ ਜਿਹੜਾ ਸਿਸਟਮ ਸਿੱਖਾਂ ਦੇ ਖਿਲਾਫ ਬਣਾਇਆ ਗਿਆ, ਸਿੱਖਾਂ ਨੂੰ ਤੋੜਨ ਲਈ ਬਣਾਇਆ ਗਿਆ, ਸਿੱਖਾਂ ਤੇ ਹਮਲਾ ਕਰਨ ਲਈ ਬਣਾਇਆ ਗਿਆ, ਤੇ ਸਿੱਖ ਦਾ ਜਿਹੜਾ ਉਹਦੇ ਪ੍ਰਤੀ ਨਜ਼ਰੀਆ ਉਹ ਖਿਲਾਫ ਹੋਊਗਾ, ਉਹ ਉਹ ਪੋਜ਼ਿਟਿਵ ਨਹੀਂ।
ਹੂੰ
ਹੁਣ ਤੁਸੀਂ ਮੈਨੂੰ ਦੱਸੋ ਕਿ ਉਹਨੇ ਕਦੋਂ ਕਿਸੇ ਹਿੰਦੂ ਦੇ ਧਰਮ ਦੇ ਪੈਗੰਬਰ ਦੇ ਖਿਲਾਫ ਜਾਂ ਮੁਸਲਮਾਨ ਦੇ ਜਾਂ ਕ੍ਰਿਸਚੀਅਨਟੀ ਦੇ ਖਿਲਾਫ ਕਦੇ ਕੋਈ ਇਸ ਤਰ੍ਹਾਂ ਦਾ ਜਹਾਦ ਖੜਾ ਕੀਤਾ? ਸਿਰਫ ਤੇ ਸਿਰਫ ਪ੍ਰੋਜੈਕਟ।
ਡੇਰਾ ਮੁਖੀ ਦਾ ਗੱਲ ਕਰ ਰਹੇ ਹੋ ਤੁਸੀਂ?
ਹਾਂ, ਮੈਂ ਡੇਰਾ ਮੁਖੀ ਦੀ ਗੱਲ ਕਰ ਰਿਹਾ ਵੀ ਡੇਰਾ ਮੁਖੀ ਦੀ ਪ੍ਰੋਜੈਕਸ਼ਨ ਜਿੰਨੀ ਸਾਰੀ ਸੀਗੀ ਉਹ ਸਾਰੀ ਸਿੱਖੀ ਦੇ ਖਿਲਾਫ ਸੀ, ਸਿੱਖੀ ਨੂੰ ਚੈਲੰਜ ਦਿੰਦੀ ਸੀ।
ਹੂੰ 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 ਹੂੰ
ਉਸ ਕਰਕੇ ਜਿਹੜਾ ਸਿੱਖ ਪ੍ਰਚਾਰਕ ਆ ਤੇ ਉਹ ਫਿਰ ਉਸ ਗੱਲ ਦੀ ਗੱਲ ਤਾਂ ਕਰੇਗਾ ਨਾ।
ਹੂੰ
ਮੈਂ ਭਾਵੇਂ ਜੇ ਪ੍ਰਵਾਨਿਤ ਧਰਮ ਨੇ, ਜੇ ਕੋਈ ਹਿੰਦੂ ਆ ਜਾਂ ਕੋਈ ਕ੍ਰਿਸਚਨ ਆ ਜਾਂ ਮੁਸਲਮ ਆ, ਉਹਦੇ ਲਈ ਗੁਰੂ ਸਾਹਿਬ ਨੇ ਸਾਨੂੰ ਕਿਹਾ ਕਿ ਕਿਸੇ ਦੇ ਧਰਮ ਦੀ ਹਾਨੀ ਨਹੀਂ ਕਰਨੀ।
ਹੂੰ ਹੂੰ
ਗੁਰੂ ਸਾਹਿਬ ਨੇ ਕਿਹਾ ਕਿ ਮੁਸਲਮਾਨ ਮੁਸਲਮਾਨ ਰਹੇ, ਹਿੰਦੂ ਜਿਹੜਾ ਹਿੰਦੂ ਰਹੇ।
ਠੀਕ ਹੈ।
ਉਹ ਗੱਲ ਕਹਿਣ ਲਈ ਮੱਕੇ ਮਦੀਨੇ ਵੀ ਗਏ ਤੇ ਕਹਿੰਦੇ ਹੁੰਦੇ ਹਰਿਦੁਆਰ ਵੀ ਗਏ।
ਹੂੰ
ਉਹ ਮਸਲਾ ਇਹ ਆ ਕਿ ਇਸ ਮਾਮਲੇ ਦੇ ਵਿੱਚ ਸਿੱਧਾ ਟਕਰਾਅ ਬਣਾ ਕੇ ਜਿਹੜਾ ਪੇਸ਼ ਕੀਤਾ ਗਿਆ ਤੇ ਸਿੱਖੀ ਦਾ ਟਕਰਾਅ ਹੋਣਾ ਹੀ ਹੋਣਾ ਸੀ।
ਹੂੰ
ਇੱਥੇ ਜੇ ਉਹ ਨਾਲ ਕਰਦੇ ਉਦੋਂ ਗਾਂਹ ਆ ਜਾਣਾ। ਜਿਵੇਂ ਇੰਦਰਾ ਗਾਂਧੀ ਨੇ, ਇਹ ਮੈਂ ਗੱਲ ਹੋਰ ਪਾਸੇ ਲਿਜਾ ਰਿਹਾ, ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਆ ਉਹ ਅਠਾਰਾਂ ਮਹੀਨੇ ਪਹਿਲਾਂ ਪਹਾੜਾਂ ਦੇ ਵਿੱਚ ਉਹਦੀ ਜਿਹੜੀ ਆ ਮਸ਼ਕ ਹੋ ਚੁੱਕੀ ਸੀ, ਇਹ ਹੁਣ ਕਿਤਾਬਾਂ ਵਿੱਚ ਆ ਗਿਆ।
ਹੂੰ ਠੀਕ ਹੈ। ਹੂੰ
ਸੋ ਜੇ ਆਪਾਂ ਕਹੀਏ ਵੀ ਨਹੀਂ ਜੀ ਉਹ ਅਚਾਨਕ ਵਾਪਰੀ ਘਟਨਾ ਵਾ, ਸੋ ਇਹ ਜਿਹੜਾ ਡੇਰਾ ਸਰਸਾ ਇਹ ਸਿੱਖੀ ਦੇ ਖਿਲਾਫ ਪ੍ਰੋਜੈਕਟ ਕੀਤਾ ਹੋਇਆ ਇੱਕ ਏਜੰਡਾ ਸੀ ਜਿਸ ਦੇ ਨਜ਼ਰ ਜੀ।
ਹੂੰ ਠੀਕ ਹੈ। ਹੂੰ ਠੀਕ ਹੈ, ਚਲੋ ਮੈਂ ਮਾਝੀ ਸਾਹਿਬ, ਆਪਣੇ ਕੋਲ ਸਮਾਂ ਥੋੜਾ ਜਿਹਾ ਘੱਟ ਹੈ, ਮੈਂ ਇੱਕ ਅੱਧਾ ਸਟੇਟਮੈਂਟ ਤੁਹਾਡੀ ਲਵਾਂਗਾ। ਮਾਝੀ ਸਾਹਿਬ, ਜੋ ਜ਼ਿਕਰ ਹੋ ਰਿਹਾ ਨਾ ਵਾਰ-ਵਾਰ, ਮੈਂ ਪਹਿਲਾਂ ਗਰੇਵਾਲ ਸਾਹਿਬ ਨੂੰ ਵੀ ਸਵਾਲ ਕੀਤਾ, ਤੁਸੀਂ ਕਹਿ ਰਹੇ ਹੋ ਕਿ ਡੇਰਾ ਮੁਖੀ ਦੇ ਉੱਤੇ ਆਹ ਇਲਜ਼ਾਮ ਨੇ, ਡੇਰਾ ਮੁਖੀ ਤੇ ਉਹ ਇਲਜ਼ਾਮ ਨੇ, ਪਰ ਆਸਥਾ ਤਾਂ ਹੈ ਲੋਕਾਂ ਦੀ ਨਾ, ਉਹ ਆਸਥਾ ਆਸਥਾ ਨੂੰ ਧਿਆਨ ਦੇ ਵਿੱਚ ਨਹੀਂ ਰੱਖਣਾ ਚਾਹੀਦਾ?
ਗੌਰਵ, ਮੈਂ ਮੈਂ ਕਹਿਣਾ ਕਿ ਆਸਥਾ ਨੂੰ ਮੈਂ, ਤੁਸੀਂ ਮੈਨੂੰ ਦੱਸੋ ਕਿ ਲੋਕਟ ਮੈਂ ਗਲ ਚੋਂ ਫੜ ਕੇ ਤਾਰ ਕੇ ਸੁੱਟਤੇ ਉਹਨਾਂ ਦੇ ਡੇਰਾ ਪ੍ਰੇਮੀ?
ਨਹੀਂ, ਤੁਹਾਡੇ ਤੇ ਇਲਜ਼ਾਮ ਇਹ ਲੱਗਦੇ ਨੇ ਕਿ ਤੁਸੀਂ ਇਸ ਤਰੀਕੇ ਨਾਲ ਪ੍ਰਵੋਕ ਕਰ ਦਿੱਤਾ ਕਿ ਲਾਕੇਟ ਕਿਸੇ ਨੇ ਤਾਰ ਕੇ ਸੁੱਟ ਦਿੱਤੇ।
ਜੇ ਗੁਰਮਤ ਦੀ ਗੱਲ ਸੁਣ ਕੇ ਉਹ ਲੋਕਟ, ਕੱਲੇ ਲੋਕਟ ਕੀ, ਲੋਕ ਨਗਾਂ ਵਾਲੀਆਂ ਸ਼ਾਂਪਾਂ ਤੋੜ ਕੇ ਸੁੱਟ ਜਾਂਦੇ ਆ ਦੀਵਾਨ ਦੇ ਵਿੱਚ, ਤਵੀਤ ਕੇ ਸੁੱਟ ਜਾਂਦੇ ਆ।
ਹੂੰ
ਸਾਨੂੰ ਇਸ ਗੱਲ ਤੇ ਮਾਣ ਹੁੰਦਾ ਕਿ ਸਾਡੇ ਭੈਣ ਭਰਾ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਏ, ਇਹ ਹਮੇਸ਼ਾ ਹੀ ਮਾਣ ਰਹੂਗਾ।
ਹੂੰ
ਇਹਨੂੰ ਏਦਾਂ ਪੇਸ਼ ਕਰਨਾ ਕਿ ਜੀ ਇਹਦੇ ਨਾਲ ਬਹੁਤ ਵੱਡੀ ਨਰਾਦਰੀ ਹੋ ਗਈ, ਮੈਨੂੰ ਨਹੀਂ ਲੱਗਦਾ। ਜੇ ਉੱਥੇ ਕੋਈ ਜ਼ਬਰਦਸਤੀ ਕਿਸੇ ਪ੍ਰਬੰਧਕ ਨੇ ਕਿਹਾ ਹੋਵੇ ਵੀ ਲੋਕਟ ਉਤਾਰੋ ਤਾਂ ਅੰਦਰ ਜਾਇਓ, ਫਿਰ ਤਾਂ ਅਸੀਂ ਦੋਸ਼ੀ ਹੈਗੇ ਆ।
ਹੂੰ
ਤਾਂ ਇਸ ਲਈ ਅਸੀਂ ਗੁਰਮਤ ਦੀ ਗੱਲ ਕੀਤੀ ਹੈ। ਗੁਰੂ ਅਰਜਨ ਸਾਹਿਬ ਨੇ ਭਾਈ ਮੰਝ ਨੂੰ ਕਿਹਾ ਸੀ ਕਿ ਸਖੀ ਸਰਵਰੀਆਂ ਦਾ ਸਾਰਾ ਸਮਾਨ ਪਹਿਲਾਂ ਪਰੇ ਸੁੱਟ ਕੇ ਆ, ਫੇਰ ਸਿੱਖ ਬਣੀ।
ਹੂੰ
ਸਿੱਖੀ ਤੇ ਸਿੱਖੀ ਟਿਕ ਨਹੀਂ ਸਕਦੀ।
ਹੂੰ
ਅਸੀਂ ਰੋਜ਼ਾਨਾ ਹਰ ਗੁਰਦੁਆਰਾ ਸਾਹਿਬ 'ਚ ਪਾਠ ਹੁੰਦਾ, ਸਗਲ ਦੁਆਰ ਕੋ ਛਾੜ ਕੇ, ਜਿਹਦਾ ਮਤਲਬ ਕਿ ਬਾਕੀ ਦੇ ਦੁਆਰੇ ਮੈਂ ਸਾਰੇ ਛੱਡ ਤੇ ਗਹਿਓ ਤੁਹਾਰੋ ਦੁਆਰ, ਗੁਰੂ ਪਾਤਸ਼ਾਹ ਮੈਂ ਸਿਰਫ ਤੁਹਾਡੇ ਦਰ ਤੇ ਆਇਆ, ਤਾਂ ਫਿਰ ਉਹ ਪਾਠ ਪਾਠ ਨਾਲ ਵੀ ਫਿਰ ਤਾਂ ਬਹੁਤ ਔਖਾ ਹੋ ਜਾਊਗਾ ਲੋਕਾਂ ਨੂੰ ਜਿਹੜੇ ਇੱਧਰੋਂ ਜਾਂਦੇ ਆ।
ਹੂੰ ਹੂੰ
ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਨੌਵੇਂ ਪਾਤਸ਼ਾਹ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸ਼ਹਾਦਤ ਦਾ ਜਾਮ ਪੀਤਾ।
ਹੂੰ ਠੀਕ ਹੈ।
ਅਸੀਂ ਸੱਭਿਅਕ ਤਰੀਕੇ ਦੇ ਨਾਲ ਆਪਣੀ ਗੱਲ ਰੱਖੀ ਹੈ, ਰੱਖਦੇ ਰਵਾਂਗੇ।
ਹੂੰ ਚਲੋ ਮੈਂ ਮੇਰੇ ਇੱਕ ਦੋ ਸਵਾਲਾਂ ਦਾ ਜਵਾਬ ਦੇ ਦਿਓ, ਆਪਾਂ ਇਸ ਚਰਚਾ ਨੂੰ ਇੱਥੇ ਫਿਰ ਵਿਰਾਮ ਲਾਵਾਂਗੇ। ਤੁਹਾਨੂੰ ਲੱਗਦਾ ਹੈ ਕਿ ਜਦੋਂ ਕੋਈ ਆਪਣੇ ਧਾਰਮਿਕ ਚਿੰਨ੍ਹ ਨੂੰ ਉਤਾਰ ਕੇ ਸੁੱਟ ਦਿੰਦਾ ਤੁਹਾਡੇ ਸਾਹਮਣੇ, ਤਾਂ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਤੁਸੀਂ ਕਹੋ ਕਿ ਠੀਕ ਹੈ, ਤੁਸੀਂ ਵਾਪਸ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਰਹੇ ਹੋ, ਪਰ ਜਿਹੜਾ ਧਾਰਮਿਕ ਚਿੰਨ੍ਹ ਹੈਗਾ ਤੁਸੀਂ ਉਸ ਦਾ ਵੀ ਨਿਰਾਦਰ ਨਾ ਕਰੋ?
ਬਿਲਕੁਲ ਗੌਰਵ ਜੀ, ਇਹ ਤੁਹਾਡਾ ਬੜਾ ਵਾਜਬ ਸਵਾਲ ਹੈ, ਮੇਰੀ ਬੇਨਤੀ ਸੁਣਿਓ।
ਹੂੰ
ਅਸਲ 'ਚ ਹੁੰਦਾ ਇਹ ਸੀ, ਦੀਵਾਨ 'ਚ ਸੰਗਤ ਬੈਠੀ ਹੈ, ਉੱਥੇ ਇਹ ਵੀ ਨਹੀਂ ਪਤਾ ਕੌਣ ਕੀ ਹੈ, ਕਿਉਂਕਿ ਹਜ਼ਾਰਾਂ 'ਚ ਸੰਗਤ ਹੁੰਦੀ ਹੈ ਕਈ ਵਾਰੀ।
ਜੀ।
ਦੀਵਾਨ 'ਚ ਲੋਕਟ ਲਾਹ ਕੇ ਉਹਨਾਂ ਨੇ ਸੁੱਟ ਤੇ ਉੱਥੇ।
ਹੂੰ
ਜਦੋਂ ਅਗਲੇ ਦਿਨ ਜਾਂ ਦੀਵਾਨ ਤੋਂ ਬਾਅਦ ਪ੍ਰਬੰਧਕਾਂ ਨੇ ਜਾਂ ਟੈਂਟ ਵਾਲੇ ਵੀਰਾਂ ਨੇ ਦਰੀਆਂ ਇਕੱਠੀਆਂ ਕਰਨੀਆਂ, ਉਦੋਂ ਧਾਗੇ ਤਵੀਤ ਲੱਭ ਜਾਂਦੇ ਆ, ਕਿਤੇ ਲੋਕਟ ਲੱਭ ਜਾਂਦਾ।
ਹੂੰ
ਤਾਂ ਇਹ ਥੋੜਾ ਕਿ ਸਭ ਕੁਝ ਸਾਹਮਣੇ ਹੁੰਦਾ ਜੀ, ਬੰਦੇ ਖੜੇ ਹੋਵੋ ਜਿਨ੍ਹਾਂ ਨੇ ਲੋਕਟ ਪਾਏ ਆ, ਐਦਾਂ ਥੋੜਾ ਹੁੰਦਾ ਕਿ ਤੋੜ ਕੇ ਸੁੱਟੋ।
ਹੂੰ
ਨਹੀਂ, ਗੁਰਬਾਣੀ ਇਤਿਹਾਸ ਦੀ ਗੱਲ ਸੁਣਦੇ ਆ ਉਹਨਾਂ ਨੂੰ ਚੰਗਾ ਲੱਗਦਾ, ਉਹ ਕਹਿੰਦੇ ਨੇ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਨਾ। ਹੁਣ ਸਲਾਬਤਪੁਰਾ ਡੇਰਾ ਹੈ ਸਰਸੇ ਵਾਲੇ ਦਾ, ਉੱਥੇ ਗਿਣਤੀ ਦੇ ਚਾਰ ਘਰ ਨੇ ਉਹਦੇ ਨਾਲ ਜੁੜੇ ਹੋਏ, ਦੋ ਸੌ ਬੰਦਾ ਉੱਥੇ ਗੁਰੂ ਗ੍ਰੰਥ ਸਾਹਿਬ ਅਰਥਾਂ ਸਮੇਤ ਪਾਠ ਕਰ ਗਿਆ, ਤਾਂ ਸਾਡੇ ਨੇ ਉੱਥੇ ਗਰਾਊਂਡ ਤੇ ਕੰਮ ਕੀਤਾ ਹੋਇਆ।
ਜੀ। ਹੂੰ ਹੂੰ
ਤਾਂ ਇਸ ਲਈ ਇਹ ਨਹੀਂ ਹੋਇਆ ਕਿ ਜ਼ਬਰਦਸਤੀ ਵੀ ਲਾਹੋ ਜਾਂ ਤੁਸੀਂ ਸਾਡੇ ਸਾਹਮਣੇ ਤੋੜ ਕੇ ਸੁੱਟੋ ਤਾਂ ਤੁਹਾਨੂੰ ਇੱਥੇ ਐ ਹੋਊਗਾ, ਐਦਾਂ ਦਾ ਕੁਝ ਨਹੀਂ ਵਾਪਰਿਆ। ਜੇ ਕੋਈ ਇਹ ਸੋਚਦਾ ਭੁਲੇਖੇ 'ਚ ਹੈ, ਬੁਰਜ ਜਵਾਹਰ ਸਿੰਘ ਵਾਲਾ ਪਿੰਡ ਵਿੱਚ ਜਾ ਕੇ ਤੁਸੀਂ ਦੁਬਾਰਾ ਤਫਤੀਸ਼ ਕਰ ਲਓ ਭਾਵੇਂ।
ਹੂੰ ਦੇਖੋ, ਅਜਨਾਲਾ ਜੀ ਦੀ ਸਟੇਟਮੈਂਟ ਇਸ ਤਰੀਕੇ ਨਾਲ ਵੀ ਉਹਨਾਂ ਨੇ ਜ਼ਿਕਰ ਨਹੀਂ ਕੀਤਾ, ਪਰ ਉਹਨਾਂ ਦਾ ਕਹਿਣ ਦਾ ਮਤਲਬ ਇਹੀ ਸੀ ਕਿ ਇੱਕ beadbi ਹੋਈ ਸੀ, ਉਸ ਦੀ ਵਜ੍ਹਾ ਨਾਲ beadbi ਹੋ ਗਈ। ਅਜਨਾਲਾ ਜੀ ਨੂੰ ਕੀ ਕਹਿਣਾ ਚਾਹੋਗੇ? ਤੁਹਾਨੂੰ ਸੁਣ ਰਹੇ ਹੋਣੇ ਆ ਸ਼ਾਇਦ।
ਅਜਨਾਲਾ ਜੀ ਨੂੰ ਮੈਂ ਇਹ ਬੇਨਤੀ ਕਰਦਾ, ਮੈਨੂੰ ਲੱਗ ਰਿਹਾ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਹੋਣੀ ਨੀਂਦ ਦੀ ਜਾਂ ਕੋਈ ਮੈਡੀਸਨ ਦੀ, ਤਾਂ ਇਦਾਂ ਦਾ ਸ਼ਬਦ ਵਰਤ ਕੇ। ਉਹ ਤਾਂ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਜੇ ਤੱਕ ਜਿਉਂਦਾ ਕਹੀ ਜਾਂਦੇ ਆ, ਸਾਰੀ ਕੌਮ ਕਹਿੰਦੀ ਆ ਸ਼ਹੀਦ ਹੋ ਗਏ।
ਹੂੰ
ਉਹਨਾਂ ਬੰਦਿਆਂ ਦਾ ਇਲਾਜ ਨਹੀਂ, ਨਾ ਸਾਨੂੰ ਕੋਈ ਉਹਨਾਂ ਨੂੰ ਸੀਰੀਅਸ ਲੈਣਾ ਚਾਹੀਦਾ। ਇਹ ਤਾਂ ਤੁਸੀਂ ਇੱਕ ਜ਼ਿੰਮੇਵਾਰ ਅਦਾਰਾ news18 ਦਾ ਮੈਨੂੰ ਹੁਕਮ ਕੀਤਾ, ਮੈਂ ਆਪਣਾ ਪੱਖ ਰੱਖਣ ਦਾ ਯਤਨ ਕੀਤਾ।
ਹੂੰ
ਤੇ ਜੇ ਮੈਂ ਗੁਨਾਹਗਾਰ ਹਾਂ, ਮੈਨੂੰ ਅਕਾਲ ਤਖਤ ਸਾਹਿਬ ਵਾਲੇ ਸੱਦ ਲੈਣ, ਤਲਬ ਕਰੋ, ਜਿਹੜੀ ਕਾਰਵਾਈ ਬਣਦੀ ਹੈ ਕਰੋ, ਮੈਂ ਤਿਆਰ ਹਾਂ ਜੀ, ਮੈਂ ਤਾਂ ਨੰਗੇ ਪੈਰੀ ਜਾਊਂਗਾ।
ਮਾਝੀ ਜੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਤੁਹਾਡੇ ਫੋਕਸ ਦੇ ਉੱਤੇ ਡੇਰਾ ਪ੍ਰੇਮੀ ਸੀ ਕਿ ਮੈਂ ਵੱਧ ਤੋਂ ਵੱਧ ਡੇਰਾ ਪ੍ਰੇਮੀਆਂ ਨੂੰ ਵਾਪਸ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਾਂ।
ਇਹ ਤਾਂ ਜਿਹੜਾ ਚੰਗਾ ਪ੍ਰਚਾਰਕ ਹੈ, ਇਕੱਲੇ ਡੇਰਾ ਪ੍ਰੇਮੀ ਕਿਉਂ, ਹੋਰ ਵੀ ਜਿਹੜੇ ਸਾਡੇ ਭੈਣ ਭਰਾ ਗੁਰੂ ਗ੍ਰੰਥ ਸਾਹਿਬ ਤੋਂ ਟੁੱਟ ਕੇ ਇੱਧਰ ਉੱਧਰ ਜਾਂਦੇ ਆ, ਅੱਜ ਵੀ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਹੈ, ਅਸੀਂ ਉਹਦੇ ਨਾਲ ਗਰਾਊਂਡ ਤੇ ਕੰਮ ਕਰਦੇ ਹਾਂ ਵੀ ਪਿਆਰ ਨਾਲ ਆਪਣੇ ਭਰਾਵਾਂ ਨੂੰ ਦੱਸੀਏ ਕਿ ਆਹ ਕੰਮ ਜੀ ਇਹ ਤੁਹਾਡਾ ਜਿਹੜਾ ਸ਼ੂਹ ਕਰਕੇ ਸੁੱਟਦੇ ਨੇ ਉਹ ਐਂ ਡਿੱਗ ਪੈਂਦਾ, ਆਹ ਦੇਖੋ ਮੈਂ ਵੀ ਤੁਹਾਨੂੰ ਸਿੱਟ ਕੇ ਦਿਖਾ ਦਿੰਦਾ।
ਹੂੰ ਹੂੰ
ਤਾਂ ਉਹ ਤਾਂ ਕੁਦਰਤੀ ਹੈ। ਇੱਕ ਸਿੱਖ ਪ੍ਰਚਾਰਕ ਦਾ ਮਕਸਦ ਹੈ ਲੋਕਾਂ ਨੂੰ ਸਰਬੱਤ ਦੇ ਭਲੇ ਦੀ ਵਿਚਾਰਧਾਰਾ ਨਾਲ ਜੋੜਨਾ, ਉਹ ਜੋੜ ਰਹੇ ਆ ਲਗਾਤਾਰ।
ਠੀਕ ਹੈ ਜੀ। ਤੁਸੀਂ ਇਹ ਕਹਿ ਰਹੇ ਹੋ ਅੱਜ ਦੀ ਪੂਰੀ ਇਸ ਗੱਲਬਾਤ ਦੇ ਵਿੱਚ ਕਿ ਜਿਹੜਾ ਲੋਕੇਟ ਸੁੱਟੇ ਗਏ ਉਹ ਤੁਹਾਡੀ ਨੌਲੇਜ ਦੇ ਵਿੱਚ ਨਹੀਂ ਸੀ, ਅਗਲੇ ਦਿਨ ਤੁਹਾਨੂੰ ਪਤਾ ਲੱਗਿਆ ਜਦੋਂ ਪ੍ਰਬੰਧਕਾਂ ਨੇ ਦੱਸਿਆ ਕਿ ਦੇਖੋ ਜੀ ਆਹ ਧਾਗੇ ਤਵੀਤ ਜਾਂ ਫਿਰ ਲੋਕੇਟ ਉੱਥੇ ਸੁੱਟੇ ਹੋਏ ਸਨ। ਤੁਸੀਂ ਇਹ ਕਹਿ ਰਹੇ ਹੋ?
ਬਿਲਕੁਲ ਬਿਲਕੁਲ ਮੇਰੀ ਨੌਲੇਜ ਨਹੀਂ ਸੀ। ਮੈਂ ਨਾਲ ਇਹ ਵੀ ਕਹਿ ਰਿਹਾ ਕਿ ਇਹ ਕੋਈ ਗਲਤ ਨਹੀਂ ਹੋਇਆ, ਕੋਈ ਗੁਨਾਹ ਨਹੀਂ ਹੋਇਆ ਉੱਥੇ, ਕਿਸੇ ਨੇ ਕੁਝ ਗਲਤ ਨਹੀਂ ਕੀਤਾ, ਨਾ ਗੁਰਦੁਆਰਾ ਪ੍ਰਬੰਧਕਾਂ ਨੇ ਕੀਤਾ, ਨਾ ਕਿਸੇ ਪ੍ਰਚਾਰਕ ਨੇ ਕੀਤਾ।
ਠੀਕ ਹੈ।
ਬਹੁਤ ਸਾਰੇ ਸਿੱਖ ਨੇ, ਬਹੁਤ ਸਾਰੇ ਸਿੱਖ ਨੇ ਅੰਮ੍ਰਿਤ ਛਕਦੇ ਨੇ, ਆਪਣੇ ਆਪ ਉਹ ਕਿਰਪਾਨ ਲਾਹ ਦਿੰਦੇ ਆ।
ਹੂੰ ਹੂੰ
ਅਸੀਂ ਤਾਂ ਸਾਡੀਆਂ ਤਾਂ ਭਾਵਨਾਵਾਂ ਭਟਕੀਆਂ ਨਹੀਂ ਕਦੇ ਵੀ, ਇਹਨਾਂ ਨੇ ਕਿਉਂ ਲਾਤੀਆਂ?
ਹੂੰ ਚਲੋ ਇੱਕ ਆਖਰੀ ਸਵਾਲ, ਤੁਹਾਨੂੰ ਲੱਗਦਾ ਹੈ ਕਿ ਇਹ beadbi ਦਾ ਪੂਰਾ ਘਟਨਾਕ੍ਰਮ ਜਿਹੜਾ ਵਾਪਰਿਆ, ਲੋਕੇਟ ਕਾਂਡ ਵੀ ਉਸ ਪੂਰੀ ਸਾਜ਼ਿਸ਼ ਦਾ ਇੱਕ ਹਿੱਸਾ ਸੀ ਕਿ ਲੋਕੇਟ ਸੁੱਟੇ ਜਾਣ, ਭੜਕਣਗੇ, ਫਿਰ ਅੱਗੇ ਕੁਝ ਹੋਏਗਾ? ਤੁਹਾਨੂੰ ਲੱਗਦਾ ਕਿ ਇਸ ਐਂਗਲ ਤੋਂ ਵੀ ਜਾਂਚ ਹੋਣੀ ਚਾਹੀਦੀ ਹੈ?
ਦੋ ਹਜ਼ਾਰ ਸੱਤ ਤੋਂ ਇਹਦੀਆਂ ਜਿਹੜਾ ਪੰਦਰਾਂ ਚ ਵਾਪਰਿਆ, ਇਹਦੀਆਂ ਜੜ੍ਹਾਂ ਦੋ ਹਜ਼ਾਰ ਸੱਤ ਵਿੱਚ ਪਈਆਂ ਨੇ ਗੌਰਵ ਜੀ।
ਹੂੰ
ਉਹ ਉਹਨੀ ਬਣਦੀ ਕਾਰਵਾਈ ਹੋਈ ਨਹੀਂ। ਜਦੋਂ ਦੋ ਹਜ਼ਾਰ ਚੌਦਾਂ ਵਿੱਚ ਉਹ ਕੇਸ ਵਿੱਚੋਂ ਨਿਕਲਿਆ, ਦੋ ਹਜ਼ਾਰ ਸੱਤ ਵਾਲੇ ਕੇਸ ਵਿੱਚੋਂ, ਸਵਾਂਗ ਵਾਲੇ ਚੋਂ, ਫਿਰ ਉਹਦਾ ਹੌਸਲਾ ਬੁਲੰਦ ਹੋਇਆ।
ਹੂੰ
ਦੋ ਹਜ਼ਾਰ ਪੰਦਰਾਂ ਚ ਉਹਨੇ ਬੇਅਦਬੀਆਂ ਕਿਹੜਾ ਇੱਕ ਥਾਂ ਕਰਵਾਈਆਂ?
ਹੂੰ
ਗੁਰੂ ਸਰ ਤੋਂ ਹੋਈ beadbi, ਮੱਲਕੇ ਕਾਹਤੋਂ ਹੋਈ?
ਹੂੰ
ਕਿੰਨੇ ਥਾਵਾਂ ਤੇ ਤਾਂ beadbi, ਜੇ ਤਾਂ beadbi ਇੱਕ ਬੁਰਜ ਜਵਾਹਰ ਸਿੰਘ ਵਾਲੇ ਹੋਈ, ਤੁਸੀਂ ਮੰਨ ਲਓ, ਵਾਰ-ਵਾਰ ਬੇਅਦਬੀਆਂ ਕਿਉਂ ਕਰਵਾਈਆਂ ਗਈਆਂ?
ਹੂੰ
ਮਤਲਬ ਉਹ ਪੂਰਾ ਇੱਕ ਅੱਤਵਾਦੀ ਬੰਦਾ ਹੈਗਾ। ਇਹ ਠੀਕ ਹੈ ਕਿ ਉਹ ਉਹਦੇ ਨਾਲ ਸਰਕਾਰਾਂ ਰਲੀਆਂ ਹੋਈਆਂ, ਬਾਰ-ਬਾਰ ਪਰੋਲਾਂ, ਬਾਰ-ਬਾਰ ਸਾਰਾ ਚੱਲਦਾ, ਪਰ ਸਾਡੇ ਕੋਲੇ ਤਾਂ ਸਿਰਫ ਗੁਰੂ ਪਾਤਸ਼ਾਹ ਅੱਗੇ ਅਰਦਾਸ ਅਸੀਂ ਕਰਨ ਜੋਗੇ ਆ, ਉਹ ਅਸੀਂ ਕਰ ਲੈਂਦੇ ਆ।
ਹੂੰ
ਤੇ ਸਾਡੀ ਅਰਦਾਸ ਨੇ ਕਈਆਂ ਦੇ ਤੱਪੜ ਰੋਲੇ ਆ ਜਿਹੜੇ ਪੱਚੀ ਪੱਚੀ ਸਾਲ ਰਾਜ।
ਠੀਕ ਹੈ। ਚਲੋ ਮੇਰਾ ਇੱਕ ਆਖਰੀ ਸਵਾਲ ਹੈ ਤੁਹਾਨੂੰ, ਲੋਕੇਟ ਕਾਂਡ ਤੁਹਾਡੇ ਦੀਵਾਨ ਦੇ ਦੌਰਾਨ ਹੋਇਆ ਜਦੋਂ ਤੁਸੀਂ ਪ੍ਰਚਾਰ ਕਰ ਰਹੇ ਸੀ, ਤੁਹਾਨੂੰ ਇਸ ਗੱਲ ਦਾ ਮਲਾਲ ਹੈ ਕਿ ਉਸ ਸਮੇਂ ਹੋਇਆ, ਜੇ ਨਾ ਹੁੰਦਾ ਤਾਂ beadbi ਨਾ ਹੁੰਦੀ, ਜਾਂ ਤੁਹਾਨੂੰ ਮਾਣ ਹੈ ਕਿ ਤੁਹਾਡੇ ਦੀਵਾਨ ਦੇ ਦੌਰਾਨ ਬਹੁਤ ਸਾਰੇ ਲੋਕਾਂ ਨੇ ਡੇਰੇ ਦੇ ਨਾਲ ਨਾਤਾ ਤੋੜ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਨੇ? ਮਲਾਲ ਹੈ ਕਿ ਮਾਣ ਹੈ ਲੋਕੇਟ ਕਾਂਡ ਦਾ?
ਦੁਨੀਆ ਭਰ ਚ ਵਸਦੇ ਹੋਏ ਸਿੱਖਾਂ ਨੂੰ ਇਸ ਗੱਲ ਤੇ ਮਾਣ ਹੈ, ਮੈਨੂੰ ਸਨਮਾਨ ਕਰਦੇ ਆ ਫੋਰਨ ਚ, ਇੱਥੇ ਵੀ, ਕਿ ਬਾਈ ਤੁਸੀਂ ਬਹੁਤ ਸੋਹਣਾ ਪ੍ਰਚਾਰ ਕਰਦੇ ਹੋ, ਕਰਦੇ ਰਹੋ।
ਹੂੰ
ਕਿੰਨੇ ਆਫੀਸਰ ਨੇ ਮੈਨੂੰ ਕਿਹਾ, ਜਾਂਚ ਟੀਮਾਂ ਵਾਲਿਆਂ ਨੇ ਕਿਹਾ ਮੈਨੂੰ ਕਿ ਹਾਂ ਵਧੀਆ ਕਿ ਤੁਸੀਂ ਪ੍ਰਚਾਰ ਕੀਤਾ, ਤੁਸੀਂ ਕੁਝ ਗਲਤ ਨਹੀਂ ਕੀਤਾ। ਮੈਂ ਕਿਹਾ ਜੀ ਦੱਸੋ, ਜਾਂਚ ਹੋਈ ਸੀਬੀਆਈ ਵੱਲੋਂ, ਮੈਨੂੰ ਪੁੱਛਿਆ ਗਿਆ ਬਕਾਇਦਾ ਸਾਰਾ ਕਿ beadbi ਦੇ ਦੋਸ਼ ਤੁਹਾਡੇ ਤੇ ਵੀ ਆਉਂਦੇ ਆ।
ਹੂੰ ਠੀਕ ਹੈ।
ਮੈਂ ਕਿਹਾ ਉਹਨਾਂ ਨੂੰ ਠੋਕ ਕੇ, ਮੈਂ ਕਿਹਾ ਜੀ ਆਉਂਦੇ ਆ, ਤੁਸੀਂ ਜਾਂਚ ਕਰੋ ਪੂਰੀ ਠੋਕ ਕੇ, ਇਹਦੇ 'ਚ ਕੀ ਲਿਹਾਜ਼ ਰੱਖਣ ਦੀ ਲੋੜ ਹੈਗੀ ਆ।
ਹੂੰ ਹੂੰ
ਅੱਜ ਵੀ ਮੈਂ ਖੁੱਲੇ ਮਨ ਨਾਲ ਕਿ ਇਹ ਜਿਹੜਾ ਅਸਲ ਦੇ ਵਿੱਚ ਗੌਰਵ ਜੀ ਉਹੀ ਪੈਟਰਨ ਹੈ ਕਿ ਜਿਹੜੇ ਅਸਲ ਦੋਸ਼ੀ ਨੇ beadbi ਦੇ, ਉਹਨਾਂ ਨੂੰ ਬਚਾਓ। ਸੌਦਾ ਸਾਧ ਦੇ ਚੇਲਿਆਂ ਨੂੰ ਇਹ ਕੰਮ ਪਹਿਲਾਂ ਸੁਖਵੀਰ ਨੇ ਕੀਤਾ, ਫਿਰ ਬੀਬੀ ਜਗੀਰ ਕੌਰ ਨੇ ਕੀਤਾ, ਅੱਜ ਅਜਨਾਲਾ ਸਾਹਿਬ ਕਰ ਰਹੇ ਆ। ਇਹ ਕਰਦੇ ਕਿਉਂਕਿ ਸਾਨੂੰ ਗੁਰੂ ਤੇ ਭਰੋਸਾ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸਾਰਾ ਸੱਚ ਲੋਕਾਂ ਦੇ ਸਾਹਮਣੇ ਹੈਗਾ।
ਹੂੰ
ਇਦਾਂ ਜਿਹੜੇ ਇਹ ਝੂਠੀਆਂ ਕਹਾਣੀਆਂ ਬਣਾ ਰਹੇ ਆ, ਕੁਝ ਨਹੀਂ ਚੱਲਣਾ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਮਾਝੀ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। Harjinder Singh Majhi ਜਿਨ੍ਹਾਂ ਦਾ ਜਿਹੜਾ ਧਾਰਮਿਕ ਦੀਵਾਨ ਸੀ ਜਦੋਂ ਉੱਥੇ ਲੱਗਿਆ ਹੋਇਆ ਸੀ ਤਾਂ ਇਹ ਕਿਹਾ ਜਾਂਦਾ ਕਿ ਲਾਕੇਟ ਉਤਾਰ ਕੇ ਸੁੱਟ ਦਿੱਤੇ ਗਏ ਕੁਝ ਡੇਰਾ ਪ੍ਰੇਮੀਆਂ ਦੇ ਵੱਲੋਂ, ਤੋਂ ਉਸ ਤੋਂ ਬਾਅਦ ਜਿਹੜਾ ਇਹ ਗੁੱਸਾ ਸੀ ਕਿ ਇਹ ਪੂਰੀ ਸਾਜ਼ਿਸ਼ ਘੜ ਦਿੱਤੀ ਗਈ। ਹਾਲਾਂਕਿ ਜਾਂਚ ਹੁਣ ਵੀ ਜਾਰੀ ਹੈ, beadbi ਦਾ ਅਸਲ ਮੁਲਜ਼ਮ ਕੌਣ ਹੈ, ਅਸਲ ਦੋਸ਼ੀ ਕੌਣ ਹੈ, ਉਹ ਅਜੇ ਵੀ ਅਜੇ ਸਾਫ਼ ਹੋਣਾ ਬਾਕੀ ਹੈ। ਪਰ ਵੱਖ-ਵੱਖ ਜਿਹੜੀਆਂ ਇਨਵੈਸਟੀਗੇਸ਼ਨਸ ਹੋਈਆਂ ਨੇ, ਖਾਸ ਤੌਰ ਤੇ ਜਿਹੜੇ ਰਣਵੀਰ ਸਿੰਘ ਖਟੜਾ ਹੋਰਾਂ ਦੇ ਵੱਲੋਂ ਕੀਤੀ ਗਈ, ਉਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਲਾਕੇਟ ਕਾਂਡ ਤੋਂ ਬਾਅਦ ਇਹ ਪੂਰੀ ਪਲੈਨਿੰਗ ਕੀਤੀ ਗਈ ਔਰ ਸਾਜ਼ਿਸ਼ ਘੜੀ ਗਈ ਤੇ beadbi ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਬਹੁਤ ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ, ਤੁਸੀਂ ਜੁੜੇ ਰਹੋ news18 punjab ਦੇ।